ਪਤਾ ਲੱਗਿਆ ਸਾਰੇ ਵਿੱਚ ਦੀ ਕਹਿਣ ਲੱਗ ਗਏ ਲੋਕ ਵੀ ਹਾਂ ਵੀ ਇਹ ਬੁੜੀਆਂ ਵਾਲੇ ਕੰਮ ਨੇ ਹਨਾ, ਕਹੀ ਦਿੰਦਾ ਅਗਲਾ ਵੀ ਇਹ ਤਾਂ ਕੁੜੀਆਂ ਕਰਦੀਆਂ ਜ਼ਿਆਦਾਤਰ ਹੈਗੇ ਨੇ, ਉਹ ਵੀ ਫਰੈਂਡ ਸਰਕਲ 'ਚ ਚੱਲ ਮਜ਼ਾਕ ਕਰ ਲੈਂਦੇ ਨੇ ਵੀ ਯਾਰ ਹੁਣ ਡੈਡੀ ਹੋਣੀ ਜਿਵੇਂ ਆਪਾਂ ਨੂੰ ਹਰ ਇੱਕ ਬੱਚੇ ਨੂੰ ਕਹਿ ਦਿੰਦੇ ਮਾਂ ਪਿਓ ਵੀ ਹਨਾ ਵੀ ਇੱਥੇ ਹੀ ਪਏ ਰਹਿ ਜਾਣਗੇ ਘਰੇ, ਕਿਸੇ ਨੇ ਨਹੀਂ ਪਸੰਦ ਕਰਨੇ, ਵੀ ਤੂੰ ਹੀ ਪੁੱਠੇ ਕੰਮ ਕਰੀ ਜਾਂਦਾ ਰਹਿਣਾ ਹੈਗਾ, ਇਹ ਗੱਲ ਹੋ ਜਾਂਦੀ ਸੀ।
ਹੂੰ
ਤੇ ਪਰ ਜਦੋਂ ਕੀ ਕਹਿੰਦੇ ਨੇ ਘਰਦਿਆਂ ਨੂੰ ਵੀ ਚਲੋ ਜਦੋਂ ਸੇਲ ਹੋਏ, ਵਧੀਆ ਪੈਸੇ ਬਣੇ, ਚਲੋ ਹਨਾ ਘਰਦਿਆਂ ਨੂੰ ਖੁਸ਼ੀ ਹੋਈ, ਕਹਿੰਦੇ ਵੀ ਹਾਂ ਯਾਰ ਕੰਮ ਵਾਕਈ ਵਧੀਆ ਹੈਗਾ।
ਹੂੰ ਹੂੰ ਹੂੰ
ਘਰਾਂ 'ਚ ਜਾ ਕੇ ਮੋਟਰਸਾਈਕਲ 'ਚ ਲਿਫਾਫੇ 'ਚ ਜਾਂ ਕਿੱਟ 'ਚ ਪਾ ਕੇ ਲੈ ਜਾਂਦਾ, ਫਿਰ ਉਹਨਾਂ ਨੂੰ ਸਸਤੇ 'ਚ ਵੀ ਵੇਚ ਕੇ ਆਇਆ ਵੀ ਚੱਲ ਮੈਨੂੰ ਚਾਰ ਪੈਸੇ ਬਣ ਜਾਣ, ਮੇਰਾ ਨਾਮ ਬਣ ਜੇ ਵੀ ਉਹ ਮੁੰਡਾ ਬਣਾਉਂਦਾ ਇਸ ਸਾਲ।
ਹੂੰ ਹੂੰ ਹੂੰ।
ਇਹ ਕੀ ਕਹਿੰਦੇ ਨੇ ਠੂਠੀਆਂ ਨੇ ਜੀ, ਕਿਸੇ ਨੂੰ ਪਤਾ ਨਹੀਂ ਹੈਗਾ।
ਅੱਛਾ ਜੀ।
ਹਾਂ ਇਹ ਠੂਠੀਆਂ ਨੇ ਕਿ ਅਗਲਾ ਤਾਂ ਦੀਵਾ ਹੀ ਕਹੂਗਾ, ਇਹਦੇ ਉੱਤੇ ਆ ਵਾਲ ਪੱਟੀ ਲਾ ਕੇ ਇਹ ਤੋਂ ਫੁੱਲ ਫਲਾਵਰ ਬਣਾ ਕੇ ਆਪਾਂ ਦੀਵਾ ਬਣਾਤਾ ਜੀ।
ਇਹ ਠੂਠੀ ਨੂੰ ਦੀਵੇ ਦਾ ਰੂਪ ਦੇ ਦਿੱਤਾ ਤੁਸੀਂ।
ਹਾਂਜੀ, ਠੂਠੀ ਨੂੰ ਦੀਵੇ ਦਾ ਰੂਪ ਦਿੱਤਾ ਗਿਆ ਜੀ। ਪਹਿਲਾਂ ਜਿਹੜੀਆਂ ਬਾਲ ਪੱਟੀ ਆ ਇਹ ਸਾਰੇ ਦੇਖਣ 'ਚ ਤਾਂ ਐਂ ਲੱਗਦਾ ਵੀ ਹੁਣ ਆਸਾਨ ਹੀ ਆ ਕੰਮ, ਐ ਬਣਾ ਕੇ ਦੋ ਪੱਤੇ ਲਾ ਦੋ, ਰੰਗ ਕਰ ਦੋ ਇਹ, ਪਰ ਐਂ ਪਹਿਲਾਂ ਆਟੇ ਵਾਂਗੂ ਗੁੰਨਣਾ ਪੈਂਦਾ ਜੀ ਇਹ।
ਹੂੰ ਦਾ ਫਿਰ ਜਿਵੇਂ ਸੁੱਕਦਾ। ਹੂੰ
15-20 ਮਿੰਟ ਤਾਂ ਇਹਨੂੰ ਇੰਨਾ ਕੁ ਬੇਸ ਤਿਆਰ ਹੁੰਦਾ, ਫਿਰ ਉਹਦੇ ਵਿੱਚ 10 ਪੀਸ ਮਸਾਂ ਤਿਆਰ ਹੁੰਦੇ ਜੀ, ਫਿਰ ਉਹ ਦੁਬਾਰੇ ਗੁੰਨਣਾ ਪੈਂਦਾ ਜੀ, ਬਾਹਾਂ ਦੁਖਣ ਲੱਗ ਜਾਂਦੀਆਂ ਨੇ।
ਹੂੰ। ਉਹ ਆਕੜ ਵੀ ਜਾਂਦਾ ਹੋਣਾ ਬਾਅਦ ਚ ਨਾ।
ਹਾਂਜੀ, ਉਹ ਸਿਰਫ 20 ਕੁ ਮਿੰਟ ਕੱਢਦਾ ਜੀ, 20 ਮਿੰਟਾਂ 'ਚ ਆਪਾਂ ਦੀਵੇ ਤਿਆਰ ਕਰਨੇ ਆ। ਉਹ ਮੈਂ ਪ੍ਰਵਾਸੀਆਂ ਨਾਲ ਜਾਣ ਲੱਗ ਗਿਆ, ਭਈਆਂ ਨਾਲ ਜਾਣ ਲੱਗ ਗਿਆ, ਅਤੇ ਉਦੋਂ ਸ਼ਰਮ ਆਉਂਦੀ ਹੁੰਦੀ ਸੀਗੀ ਵੀ ਪਹਿਲੇ ਦੂਜੇ ਤੀਜੇ ਦਿਨ ਜਦੋਂ ਉਹਨਾਂ ਨਾਲ ਜਾਇਆ ਕਰਾਂ ਹੈ ਨਾ, ਵੀ ਐਂ ਜੇ ਹੋਇਆ ਕਰ ਮਨ 'ਚ ਸਾਰੇ ਕਿਹਾ ਕਰਨ ਵੀ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਹੈ ਨਾ, ਹਾਂ ਵੀ ਤੂੰ ਭਈਆਂ ਨਾਲ ਕੰਮ ਕਰਨ ਜਾਂਦਾ ਯਾਰ, ਤੂੰ ਪੰਜਾਬੀ ਆਇਆ ਵਾਹ।
ਹੂੰ। ਭਈਆਂ ਨਾਲ ਕੰਮ ਕਰਦਾ ਫਿਰਦਾ।
ਅਤੇ ਮੈਨੂੰ ਇਹ ਹੁੰਦਾ ਸੀਗਾ ਮੈਂ ਕਿਹਾ ਯਾਰ ਵੀ ਚਲੋ ਕੋਈ ਨਾ, ਥੋੜ੍ਹੇ ਥੋੜ੍ਹੇ ਨਾਲ ਘਰਦਿਆਂ ਨੂੰ ਵੀ ਹੁੰਦਾ ਸੀਗਾ, ਘਰਦਿਆਂ ਨੂੰ ਕਹਿ ਦਿਓ ਹਾਂ ਵੀ ਕੰਮ ਤਾਂ ਇੱਕ ਦਿਨ ਕਰਨਾ ਹੀ ਪੈਣਾ।
ਹੂੰ, ਕੰਮ ਤਾਂ ਕਰਨਾ ਹੀ ਪੈਣਾ।
ਉਦੋਂ ਮੇਰੇ ਕੋਲ ਕੋਈ ਜੋਬ ਵੀ ਨਹੀਂ ਸੀ।
ਹੂੰ।
ਹਾਂਜੀ ਹਾਂਜੀ।
ਕਿੰਨੀਆਂ ਕੁ ਆਈਟਮਾਂ ਬਾਈ ਤਿਆਰ ਕਰਦੇ ਹੋ?
ਆਈਟਮਾਂ ਤਾਂ ਤੁਸੀਂ ਐਂ ਹਿਸਾਬ ਲਾ ਲਓ ਜੀ ਵੀ ਡਿਜ਼ਾਇਨ ਇੰਨੇ ਕੁ ਨਹੀਂ ਵੀ ਬਸ ਪੂਰੇ ਨਹੀਂ ਹੁੰਦੇ, ਵੀ ਮਤਲਬ 100 ਪਲੱਸ ਹੀ ਹੋਊਗਾ, ਕਿੰਨੇ ਮਰਜ਼ੀ ਦਿਮਾਗ 'ਚ ਵੀ ਬਣਾਈ ਚੱਲੋ। ਹੁਣ ਇੱਕ ਮੱਛੀ ਵਾਲੇ ਬਣਾਉਣੇ ਸੀ, ਉਹ ਹਜੇ ਤੱਕ ਨਹੀਂ ਬਣੇ, ਮੈਥੋਂ 6 ਮਹੀਨੇ ਹੋ ਗਏ।
ਹੂੰ।
ਨਹੀਂ, ਫਾਦਰ ਸਾਹਿਬ ਵੀ ਨਾਲ ਲੱਗ ਜਾਂਦੇ ਨੇਗੇ, ਸਿਸਟਰ ਵੀ ਲੱਗ ਜਾਂਦੇ ਨੇ ਕਈ ਵਾਰੀ। ਨਹੀਂ, ਅਸੀਂ ਫਾਦਰ ਸਾਹਿਬ ਤੇ ਅਸੀਂ ਦੋਨੇ ਹੀ ਕਰਦੇ, ਡੈਡੀ ਤੇ ਮੈਂ।
ਹੂੰ। ਰਲ ਕੇ ਕਰੀ ਜਾਂਦੇ ਆ।
ਹਾਂਜੀ ਹਾਂਜੀ, ਅਸੀਂ 12 ਵਜੇ ਤੱਕ ਕਰੀ ਜਾਂਦੇ ਰਾਤ ਨੂੰ।
ਅੱਛਾ ਬਾਈ।
ਹਾਂ ਹਾਂ। ਮੈਂ ਕਰੂਏ ਬਣਾਏ ਸੀ ਕਰਵਾ ਚੌਥ 'ਤੇ ਜੀ, ਅਤੇ ਉਹ ਮੈਨੂੰ ਕੋਈ ਉਮੀਦ ਨਹੀਂ ਸੀ ਵੀ ਵਿਕਣਗੇ, ਅਤੇ ਉਹ ਵੀ ਕੀ ਕਹਿੰਦੇ ਨੇ ਵਧੀਆ ਸੇਲ ਹੋਏ।
ਹੂੰ
ਉਹ ਸਾਡੇ ਇੱਧਰ ਹੈਗੇ ਆ ਕੋਈ ਰਿਲੇਟਿਵ, ਉਹਨਾਂ ਨੇ ਮੈਨੂੰ ਆਹ ਕਲੋਨੀ ਆਪਣੇ ਘਰਾਂ ਕੋਲ, ਉੱਥੇ ਮੈਂ ਲੈ ਗਿਆ ਸੀਗਾ, 10 ਕੁ ਸੈੱਟ ਲੈ ਗਿਆ, ਦੋ ਦੋ ਦੇ ਸੈੱਟ ਹੁੰਦੇ ਨੇ ਕਰੂਆਂ ਦੇ, ਉਹ ਵੀ ਵਧੀਆ ਡਿਜ਼ਾਈਨ ਕੀਤੇ ਹੋਏ ਸੀ ਅਤੇ ਉਹ ਵੀ ਵਧੀਆ ਵਿਕ ਗਏ।
ਹੂੰ ਹੂੰ।
ਅਤੇ ਉਹ ਘਰ ਵਾਲਿਆਂ ਨੇ ਤੁਸੀਂ ਮੈਂ 10 ਕੁ ਤਿਆਰ ਕੀਤੇ ਸੀ, ਅੱਧੂ 20 ਜਣਿਆਂ ਨੇ ਹੋਰ ਮੰਗ ਲਏ ਮੈਥੋਂ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਪਰਮਜੀਤ ਸਿੰਘ। ਅੱਜ ਦੀ ਜਿਹੜੀ ਗੱਲਬਾਤ ਹੈ ਬਹੁਤ ਖੂਬਸੂਰਤ ਹੋਵੇਗੀ, ਕਿਉਂਕਿ ਅੱਜ ਅਜਿਹੇ ਸ਼ਖਸ ਨਾਲ ਗੱਲਬਾਤ ਕਰਾਵਾਂਗੇ ਜੋ ਬਹੁਤ ਮਿਹਨਤੀ ਆ। ਦੋ ਦੋ ਕੰਮ ਕਰਦਾ ਬਾਈ, ਦੋ ਦੋ ਨਹੀਂ ਜ਼ਿਆਦਾ ਹੀ ਕਰਨੇ ਪੈ ਜਾਂਦੇ, ਘਰ ਦੇ ਕੰਮ ਵੀ ਸਾਂਭਦਾ ਹੈਗਾ। ਲੋਕਾਂ ਨੇ ਤਾਨੇ ਮਿਹਣੇ ਬੜੇ ਮਾਰੇ, ਪਰ ਹਿੰਮਤ ਨਹੀਂ ਹਾਰੀ।
ਐਸਾ ਕੰਮ ਕੀਤਾ ਕਿ ਅੱਜ ਜਿਹੜੇ ਇਹ ਕਹਿੰਦੇ ਸੀ ਕਿ ਯਾਰ ਕਿਹੜੇ ਜਨਾਨੀਆਂ ਵਾਲੇ ਕੰਮ ਕਰਦਾ, ਕਿਹੜੇ ਔਰਤਾਂ ਵਾਲੇ ਕੰਮ ਕਰਦਾ, ਹੁਣ ਉਹ ਇਹ ਕਹਿੰਦੇ ਕਿ ਬਾਈ ਯਾਰ ਚਾਰ ਕੁ ਪੀਸ ਸਾਡੇ ਲਈ ਵੀ ਬਣਾ ਦੇ। ਮੈਂ ਸਾਹਮਣੇ ਦਿਖਾ ਦੇਵਾਂ ਕਿ ਆਹ ਤੁਸੀਂ ਮੋਰ ਬਣਿਆ ਦੇਖ ਰਹੇ ਹੋ, ਇਹ ਮੋਰ ਦੀਵੇ ਤੋਂ ਤਿਆਰ ਕੀਤਾ ਹੋਇਆ ਤੇ ਦੀਵੇ ਦਾ ਹੀ ਕੰਮ ਕਰੇਗਾ। Diwaਲੀਆਂ ਦੇ ਦਿਨ ਸਜਾਵਟਾਂ ਚੱਲ ਰਹੀਆਂ ਨੇ ਤੇ ਦੀਵੇ ਲੈਣ ਦੀ ਸਭ ਨੂੰ ਹੀ ਕਾਹਲੀ ਆ ਕਿ Diwali ਵਾਲੇ ਦਿਨ ਆਪਾਂ ਦੀਵੇ ਜਗਾਵਾਂਗੇ। ਤੇ ਬਾਈ ਸੰਦੀਪ ਨਾਲ ਗੱਲ ਕਰਾਉਂਦੇ ਆ ਜਿਹੜੇ ਕਲਾਕਾਰੀ ਕਰਦੇ ਨੇ, ਤੁਸੀਂ ਸਾਰੇ ਦੇਖ ਰਹੇ ਹੋ। ਸੰਦੀਪ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਹੈ ਜੀ।
ਕਹਿਵਾ ਸਿੱਤਾ ਬਾਈ ਸੰਦੀਪ, ਕਦੋਂ ਤੋਂ ਕੰਮ ਕਰ ਰਹੇ ਹੋ ਤੁਸੀਂ ਇਹ?
ਹਾਂਜੀ। ਇਹ ਵੀਰੇ ਉੱਦਾਂ ਮੈਨੂੰ 3 ਸਾਲ ਹੋ ਗਏ ਜੀ ਕਰਦੇ ਨੂੰ। ਵੈਸੇ ਮੈਂ ਪੇਂਟਿੰਗਾਂ ਬਣਾਉਂਦਾ ਸੀਗਾ, ਵਾਲ ਪੇਂਟਿੰਗ ਬਣਾਉਂਦਾ ਸੀਗਾ ਜੀ।
ਹੂੰ। ਓਕੇ।
ਹਾਂਜੀ, ਇਹ ਤੋਂ ਬਾਅਦ 'ਚ ਕੀ ਕਹਿੰਦੇ ਵਾਲ ਪੇਂਟਿੰਗਾਂ ਦਾ ਕੰਮ ਘੱਟ ਗਿਆ, ਹੁਣ ਲੋਕ ਵਾਲਪੇਪਰ ਯੂਜ਼ ਕਰਨ ਲੱਗ ਗਏ।
ਹੂੰ।
ਉਹਦੇ ਕਰਕੇ ਫਿਰ ਹੁਣ ਬਸ ਬੰਦ ਕਰਤਾ ਸੀ। ਇਹ ਤੋਂ ਬਾਅਦ 'ਚ ਮਤਲਬ ਸਾਡੇ ਸਰ ਸੀਗੇ ਇੱਕ, ਉਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਤੂੰ ਪੇਂਟਿੰਗਾਂ ਵਗੈਰਾ ਬਣਾ ਲੈਂਦਾ, ਵੀ ਥੋੜ੍ਹੇ ਮੋਟੇ ਪੋਟ ਵਗੈਰਾ ਬਣਾਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦਾ ਦੋ ਚਾਰ।
ਹੂੰ।
ਉਹ ਮੈਂ ਬਣਾ ਕੇ ਇੰਸਟਾਗ੍ਰਾਮ 'ਤੇ ਪਾਏ ਸੀ ਇੱਕ ਦੋ।
ਹੂੰ।
ਘਰੇ ਪਹਿਲਾਂ ਦੀਵੇ ਬਣਾ ਲੈਂਦਾ ਸੀ ਘਰ ਦੀ ਖਾਤਰ, ਉਹੀ ਵੀ ਪੇਂਟਿੰਗ ਵਾਲਾ ਬੰਦਾ ਬਣਾ ਹੀ ਲੈਂਦਾ ਗਾ ਹੈ ਨਾ, ਰੰਗ ਰੁੰਗ ਕਰਕੇ।
ਹੂੰ। ਹੂੰ।
ਇਹ ਤੋਂ ਬਾਅਦ 'ਚ ਉਹ ਘਰਦਿਆਂ ਨੂੰ ਪਸੰਦ ਆਏ, ਮੈਂ ਦੋ ਚਾਰ ਇੰਸਟਾਗ੍ਰਾਮ 'ਤੇ ਫੋਟੋਆਂ ਪਾਤੀਆਂ ਜੀ। ਅਤੇ ਬਾਅਦ 'ਚ ਉਹਨਾਂ ਨੂੰ ਪਸੰਦ ਆ ਗਏ ਦਫ਼ਤਰ ਵਾਲਿਆਂ ਨੂੰ, ਉਹ ਕਹਿੰਦੇ ਵੀ ਤੂੰ ਬਣਾ ਕੇ ਲਿਆਈ ਵੀ ਸਾਨੂੰ ਵਧੀਆ ਲੱਗੇ। ਫਿਰ ਮੈਂ 70 ਕੁ ਸੈੱਟ ਤਿਆਰ ਕਰ ਲਏ ਚਾਰ ਚਾਰ ਦੀਵਿਆਂ ਦੇ, ਅਤੇ ਉਹ ਸਾਰਿਆਂ ਨੇ ਪਸੰਦ ਕੀਤੇ, ਅਤੇ ਇਹ ਤੋਂ ਬਾਅਦ 'ਚ ਫਿਰ ਮੈਂ ਦੀਵੇ ਬਣਾਉਣ ਲੱਗ ਗਿਆ।
ਹੂੰ। ਉਸ ਤੋਂ ਬਾਅਦ ਕੰਮ ਸ਼ੁਰੂ ਕਰਤਾ।
ਹਾਂਜੀ, ਉਸ ਤੋਂ ਬਾਅਦ ਕੰਮ ਸ਼ੁਰੂ ਕਰ ਲਿਆ।
ਸ਼ੁਰੂਆਤ 'ਚ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪਏ?
ਹਾਂਜੀ, ਸੁਣਨੇ ਪਏ ਸੀ ਵੱਲ ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਜਦੋਂ ਪਤਾ ਲੱਗਿਆ ਸਾਰੇ ਵਿੱਚ ਦੀ ਕਹਿਣ ਲੱਗ ਗਏ ਲੋਕ ਵੀ ਹਾਂ ਵੀ ਇਹ ਬੁੜੀਆਂ ਵਾਲੇ ਕੰਮ ਨੇ ਹੈ ਨਾ, ਕਹੀ ਦਿੰਦਾ ਅਗਲਾ ਵੀ ਇਹ ਤਾਂ ਕੁੜੀਆਂ ਕਰਦੀਆਂ ਜ਼ਿਆਦਾਤਰ ਹੈਗੇ ਨੇ।
ਹੂੰ।
ਉਹ ਵੀ ਫਰੈਂਡ ਸਰਕਲ 'ਚ ਚੱਲ ਮਜ਼ਾਕ ਕਰ ਲੈਂਦੇ ਨੇ ਵੀ ਯਾਰ ਤੂੰ ਆਹ ਕਿਹੜੇ ਕੰਮ ਕਰਨ ਲੱਗ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਨੂੰ ਆਇਆ ਵੀ ਮੇਰਾ ਨਾਮ ਬਣਨਾ ਚਾਹੀਦਾ ਹੈ ਨਾ, ਵੀ ਚਲੋ ਕਿਸੇ ਤਰ੍ਹਾਂ ਵੀ ਬਣੇ, ਵੀ ਹੁੰਦਾ ਹੀ ਹਰ ਇੱਕ ਬੱਚੇ ਨੂੰ ਹੈ ਨਾ, ਇਹ ਚੀਜ਼ ਸੀ।
ਹੂੰ। ਹੂੰ। ਬਿਲਕੁਲ। ਹੂੰ। ਜੋਬ ਦੇ ਨਾਲ ਨਾਲ ਬਈ ਇਹ ਮੈਨੇਜ ਹੋ ਜਾਂਦਾ ਕੰਮ, ਕਿਉਂਕਿ ਇਹ ਤਾਂ ਆਰਡਰ ਹੀ ਨਹੀਂ ਪੂਰੇ ਹੁੰਦੇ ਹੋਣੇ।
ਹਾਂਜੀ ਵੀਰੇ, ਜੋਬ ਦੇ ਨਾਲ ਨਾਲ ਐਂ ਹੁੰਦਾ ਗਾ ਹੁਣ ਵੀ ਆਫਿਸ ਵਾਲੇ ਬਹੁਤ ਸਪੋਰਟ ਕਰਦੇ ਨੇ ਜੀ।
ਹੂੰ।
ਦੋਨੇ DDPO ਦਫ਼ਤਰ ਵੀ ਡਿਊਟੀ ਕਰਦਾ ਮੈਂ, BDO ਦਫ਼ਤਰ ਵੀ ਡਿਊਟੀ ਕਰਦਾ ਜੀ, ਦੋ ਦਫ਼ਤਰਾਂ 'ਚ। ਅਤੇ ਦੋਨੇ ਦਫ਼ਤਰਾਂ ਵਾਲੇ ਮੈਨੂੰ ਬਹੁਤ ਸਪੋਰਟ ਕਰਦੇ ਜੀ, ਉਹ ਵਧੀਆ ਉਹ ਕਰਦੇ ਆ।
ਜੀ। ਹੂੰ।
ਹੁਣ ਮੈਂ ਛੁੱਟੀਆਂ ਲੈਤੀਆਂ ਸੀ 5-4 ਦਿਨਾਂ ਦੀ।
Diwali ਕਰਕੇ।
ਹਾਂ ਜੀ, ਅਤੇ ਉਹਨਾਂ ਨੂੰ ਸਪੈਸ਼ਲ ਕਿਹਾ ਮੈਂ ਐਂ ਕਰਕੇ ਰਿਕੁਐਸਟ ਕੀਤੀ ਸਰ ਨੂੰ ਵੀ ਐਂ ਕਰਕੇ ਵੀ ਮੈਨੂੰ ਛੁੱਟੀ ਦੇ ਦਿਓ ਹੈ ਨਾ ਜੀ।
ਹੂੰ।
ਚਲੋ ਉਹਨਾਂ ਨੇ ਵੀ ਸਪੋਰਟ ਕਰਦੇ ਨੇ ਜੀ, ਕੋਈ ਐਸੀ ਗੱਲ ਨਹੀਂ।
ਬਿਲਕੁਲ, ਉਧਰੋਂ ਹੈਲਪ ਮਿਲਦੀ ਹੈ। ਤੇ ਪਰਿਵਾਰ ਦਾ ਕੀ ਬਈ ਸੀਗਾ ਪਹਿਲਾ ਸੀਨ, ਕੀ ਸੀ ਘਰਦਿਆਂ ਦਾ?
ਹਾਂਜੀ। ਪਰਿਵਾਰ ਦਾ ਜੀ ਬਸ ਵੀ ਕਿਵੇਂ ਪਰਿਵਾਰ ਦਾ ਮਤਲਬ ਵੀਰੇ?
ਜਦੋਂ ਤੁਸੀਂ ਇਹ ਸ਼ੁਰੂ ਕੀਤਾ ਕੰਮ, ਉਦੋਂ ਮੰਮੀ ਡੈਡੀ ਹੋਰਾਂ ਨੇ ਨਹੀਂ ਕਿਹਾ ਕਿ ਯਾਰ ਕੀ ਕਰਦਾ ਤੂੰ?
ਹਾਂਜੀ ਹਾਂਜੀ। ਹਾਂ, ਮੰਮੀ ਹੋਣੀ ਡੈਡੀ ਹੋਣੀ ਜਿਵੇਂ ਆਪਾਂ ਨੂੰ ਹਰ ਇੱਕ ਬੱਚੇ ਨੂੰ ਕਹਿ ਦਿੰਦੇ ਮਾਂ ਪਿਓ ਵੀ ਹੈ ਨਾ ਵੀ ਇੱਥੇ ਹੀ ਪਏ ਰਹਿ ਜਾਣਗੇ ਘਰੇ, ਕਿਸੇ ਨੇ ਨਹੀਂ ਪਸੰਦ ਕਰਨੇ, ਵੀ ਤੂੰ ਹੀ ਪੁੱਠੇ ਕੰਮ ਕਰੀ ਜਾਂਦਾ ਰਹਿਣਾ ਹੈਗਾ, ਇਹ ਗੱਲ ਹੋ ਜਾਂਦੀ ਸੀ।
ਹੂੰ।
ਅਤੇ ਪਰ ਜਦੋਂ ਕੀ ਕਹਿੰਦੇ ਨੇ ਘਰਦਿਆਂ ਨੂੰ ਵੀ ਚਲੋ ਜਦੋਂ ਸੇਲ ਹੋਏ, ਵਧੀਆ ਪੈਸੇ ਬਣੇ, ਚਲੋ ਹੈ ਨਾ, ਘਰਦਿਆਂ ਨੂੰ ਖੁਸ਼ੀ ਹੋਈ, ਕਹਿੰਦੇ ਵੀ ਹਾਂ ਯਾਰ ਕੰਮ ਵਾਕਈ ਵਧੀਆ ਇਹਦਾ।
ਹੂੰ। ਹੂੰ।
ਘਰਦਿਆਂ ਨੂੰ ਹੁਣ ਮਾਣ ਹੁੰਦਾ ਵੀ ਹਾਂ ਯਾਰ ਸਾਡਾ ਮੁੰਡਾ ਵਧੀਆ ਚਲੋ।
ਹੂੰ। ਅਕਸਰ ਮਿੱਟੀ ਦੇ ਭਾਂਡੇ ਬਣਾਉਂਦੇ ਨੇ ਜਾਂ ਪਰਜਾਪਤ ਜਿਨ੍ਹਾਂ ਨੂੰ ਘੁਮਿਆਰ ਕਹਿ ਦਿੰਦੇ ਆ ਨਾ, ਉਹ ਆਪਣੀ ਕਲਾਕਾਰੀ ਦਿਖਾਉਂਦੇ ਨੇ।
ਹਾਂਜੀ ਹਾਂਜੀ।
ਤੁਸੀਂ ਉਹਨਾਂ ਤੋਂ ਉੱਪਰ ਦੀ ਕਲਾਕਾਰੀ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਉਹਨਾਂ ਦੀ ਵੀ ਕਲਾਕਾਰੀ ਹੈ ਦੇਖੋ ਨਾ, ਉਹਨਾਂ ਨੂੰ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਤੋਂ ਉੱਤੇ ਹੋ ਕੇ ਜਾਂ ਕਿਵੇਂ ਹੈ ਨਾ, ਚਲੋ ਵੀ ਉਹਨਾਂ ਦੀ ਵਿਚਾਰੇ ਦੀ ਮਿਹਨਤ ਹੈ ਜੀ।
ਹੂੰ।
ਉਹ ਹਾਂਜੀ ਹਾਂਜੀ, ਉਹਨਾਂ ਤੋਂ ਹੀ ਹੁਣ ਕੀ ਕਹਿੰਦੇ ਨੇ ਇਹ ਤਿਆਰ ਹੁੰਦੇ ਨੇ।
ਉਹਨਾਂ ਤੋਂ ਵੀ ਕੋਈ ਮਦਦ ਲੈਣੀ ਪੈਂਦੀ ਆ?
ਚਲੋ ਦੀਵੇ ਉਹ ਤਿਆਰ ਕਰਕੇ ਦਿੰਦੇ ਨੇ, ਮੇਰੇ ਕੋਲ ਇੰਨਾ ਟਾਈਮ ਹੁੰਦਾ ਨਹੀਂ ਵੀ ਦੀਵੇ ਮੈਂ ਤਿਆਰ ਕਰ ਸਕਾਂ। ਅਤੇ ਉਹ ਫਿਰ ਮੈਂ ਔਡਰ ਦੇ ਦਿੰਦਾ ਘੁਮਿਆਰਾਂ ਦੇ ਕਿਸੇ ਵੀ ਘਰ ਨੂੰ, ਜੋ ਵੀ ਚਲੋ ਰਿਲੇਟਿਵ ਹੁੰਦੇ ਨੇ, ਜਾਂ ਚਾਰ ਪੈਸੇ ਉਹਨਾਂ ਨੂੰ ਬਣ ਜਾਂਦੇ ਆ ਜੀ।
ਹੂੰ। ਹੂੰ। ਹਾਂ, ਸਪੈਸ਼ਲ ਤੁਸੀਂ ਆਪਣਾ ਆਰਡਰ ਦਿੰਦੇ ਹੋ, ਸਾਈਜ਼ ਦਾ ਹੀ ਫਰਕ ਹੈ ਨਾ ਦੂਜੇ ਦੀਵੇ ਨਾਲੋਂ।
ਚਲੋ ਵੀ ਹਾਂਜੀ ਹਾਂਜੀ। ਹਾਂਜੀ, ਸਾਰਿਆਂ ਦੇ ਅਲੱਗ ਅਲੱਗ ਦੀਵਿਆਂ ਦੇ ਡਿਜ਼ਾਇਨ ਦੇ ਹਿਸਾਬ ਨੇ, ਅਲੱਗ ਅਲੱਗ ਡਿਜ਼ਾਇਨ ਨੇ ਸਾਰਿਆਂ ਦੇ।
ਹੂੰ।
ਹਾਂਜੀ ਹਾਂਜੀ।
ਬਈ ਐਟਮਾਂ ਕਿੰਨੇ ਤਰ੍ਹਾਂ ਦੀਆਂ ਨੇ? ਮੈਂ ਵੇਖ ਰਿਹਾ ਕਿ ਕਾਫੀ ਉਹ ਅੰਦਰ ਵੀ ਕਾਫੀ ਖਲਾਰਾ ਪਿਆ ਪਿਆ ਗਿਆ।
ਐਟਮਾਂ ਤਾਂ ਤੁਸੀਂ ਹਿਸਾਬ ਲਾ ਲਓ ਜੀ, ਜਿਵੇਂ ਆਹ ਸੀਗੀਆਂ ਜੀ, ਇਹ ਕੀ ਕਹਿੰਦੇ ਨੇ ਠੂਠੀਆਂ ਨੇ ਜੀ, ਕਿਸੇ ਨੂੰ ਪਤਾ ਨਹੀਂ ਹੈਗਾ।
ਹੂੰ। ਅੱਛਾ ਜੀ।
ਹਾਂ, ਇਹ ਠੂਠੀਆਂ ਨੇ, ਅਗਲਾ ਤਾਂ ਦੀਵਾ ਹੀ ਕਹੂਗਾ। ਇਹਦੇ ਉੱਤੇ ਆਹ ਵਾਲ ਪੱਟੀ ਲਾ ਕੇ ਇਹ ਤੋਂ ਫੁੱਲ ਫਲਾਵਰ ਬਣਾ ਕੇ ਆਪਾਂ ਦੀਵਾ ਬਣਾ ਤਾ ਜੀ।
ਇਹ ਠੂਠੀ ਨੂੰ ਦੀਵੇ ਦਾ ਰੂਪ ਦੇਤਾ ਤੁਸੀਂ।
ਹਾਂਜੀ, ਠੂਠੀ ਨੂੰ ਦੀਵੇ ਦਾ ਰੂਪ ਦਿੱਤਾ ਗਿਆ ਜੀ।
ਹੂੰ।
ਹਾਂਜੀ।
ਬਈ ਕਾਫੀ ਸਮਾਂ ਲੱਗ ਗਿਆ ਇਹਦਾ ਨਾਲ, ਪੱਤਾ ਬਣਾਇਆ ਤੁਸੀਂ ਆਹ ਹਨਾ, ਪੱਤੇ ਬਣਾਏ ਨਾਲ।
ਹੂੰ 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 ਹੂੰ। ਹਾਂਜੀ ਹਾਂਜੀ, ਇਹ ਤੇ ਇੱਕ ਐਂ ਸਮਝ ਲਓ ਜੇ ਪੰਜ ਸੱਤ ਦੀਵੇ ਤਿਆਰ ਕਰਨੇ, ਸਾਰਾ ਦਿਨ ਫੁੱਟ ਜਾਂਦਾ ਜੀ।
ਪੰਜਾਂ ਦੀਵਾਂ ਤੇ ਸਾਰਾ ਦਿਨ ਲੱਗ ਜਾਂਦਾ।
ਹਾਂਜੀ ਹਾਂਜੀ, ਸਾਰਾ ਦਿਨ ਲੱਗਦਾ ਮੈਨੂੰ। ਹੁਣ ਹੋ ਗਏ ਸੀਗੇ 6 ਮਹੀਨੇ ਹੋ ਗਏ ਸੀ ਤਿਆਰ ਕਰਦੇ ਨੂੰ।
ਹੂੰ।
ਹਾਂਜੀ, ਫਿਰ ਤਿਆਰ ਹੋਇਆ, ਸਾਰਾ ਸਟਾਕ ਪਿਆ ਜੀ, ਫਿਰ ਹੀ ਤਿਆਰ ਹੁੰਦਾ।
ਕਿਉਂਕਿ ਪਹਿਲਾਂ ਇਹ ਰਾ ਮਟੀਰੀਅਲ ਬਣਦਾ, ਸੁੱਕਾ ਹੁੰਦਾ, ਫਿਰ ਜਿਵੇਂ ਸੁੱਕਦਾ।
ਹਾਂਜੀ ਹਾਂਜੀ, ਪਹਿਲਾਂ ਜਿਹੜੀ ਵਾਲ ਪੱਟੀ ਆ, ਇਹ ਸਾਰੇ ਦੇਖਣ 'ਚ ਤਾਂ ਐਂ ਲੱਗਦਾ ਵੀ ਹੁਣ ਆਸਾਨ ਹੀ ਆ ਕੰਮ, ਐਂ ਬਣਾ ਕੇ ਦੋ ਪੱਤੇ ਲਾ ਦਿਓ, ਰੰਗ ਕਰ ਦਿਓ ਇਹ, ਪਰ ਐਂ ਪਹਿਲਾਂ ਆਟੇ ਵਾਂਗੂ ਗੁੰਨਣਾ ਪੈਂਦਾ ਜੀ ਇਹ।
ਹੂੰ।
15-20 ਮਿੰਟ ਤਾਂ ਇਹਨੂੰ ਇੰਨਾ ਕੁ ਬੇਸ ਤਿਆਰ ਹੁੰਦਾ, ਫਿਰ ਉਹਦੇ ਵਿੱਚ 10 ਪੀਸ ਮਸਾਂ ਤਿਆਰ ਹੁੰਦੇ ਜੀ, ਫਿਰ ਉਹ ਦੁਬਾਰਾ ਗੁੰਨਣਾ ਪੈਂਦਾ ਜੀ, ਬਾਹਾਂ ਦੁਖਣ ਲੱਗ ਜਾਂਦੀਆਂ ਨੇ।
ਹੂੰ। ਉਹ ਆਕੜ ਵੀ ਜਾਂਦਾ ਹੋਣਾ ਬਾਅਦ ਚ ਹਨਾ।
ਹਾਂਜੀ, ਉਹ ਸਿਰਫ 20 ਕੁ ਮਿੰਟ ਕੱਢਦਾ ਜੀ, 20 ਮਿੰਟ 'ਚ ਆਪਾਂ ਦੀਵੇ ਤਿਆਰ ਕਰਨੇ ਆ ਜੀ, ਫਿਰ ਦੁਬਾਰਾ ਦੁਬਾਰਾ ਬਣਾਉਣਾ ਪੈਂਦਾ ਮੈਨੂੰ ਜੀ।
ਅੱਛਾ, ਜਿਹੜਾ ਸੀਮੈਂਟ ਤੁਸੀਂ ਰਲਾਇਆ, ਜਿਹੜਾ ਵਾਲ ਪੱਟੀ ਰਲਾਈ ਹੈ, ਉਹ 20 ਮਿੰਟ ਬਾਅਦ ਖਤਮ ਹੋ ਜੂਗੀ।
ਹੂੰ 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 ਹੂੰ। ਹਾਂ, ਉਹ ਖਤਮ ਹੋ ਜਾਊ, ਉਹਨੂੰ ਢੱਕ ਕੇ ਰੱਖਣਾ ਪੈਂਦਾ, ਫਿਰ ਘੰਟਾ ਕੱਢਦਾ ਜੀ। ਪਹਿਲਾਂ ਉਹਨੂੰ ਕੱਪੜੇ 'ਚ ਪਾ ਕੇ ਢੱਕ ਲੈਂਦਾ, ਇੰਨਾ ਕੁ ਉਹਦੇ ਵਿੱਚੋਂ ਕੱਢ ਲੈਂਦਾ, ਫਿਰ ਆਹ ਪੱਤਾ ਬਣਾਉਣਾ, ਫਿਰ ਫਲਾਵਰ ਬਣਾਉਣਾ, ਇਸ ਤਰ੍ਹਾਂ ਤਿਆਰ ਹੁੰਦੀ ਹੈ ਜੀ।
ਹੂੰ। ਹੂੰ। ਬਈ ਇਹ ਪੇਂਟਿੰਗ ਵਾਲਾ ਜਿਹੜਾ ਕੰਮ ਸੀ, ਇਹ ਵੀ ਪਹਿਲਾਂ ਤੁਸੀਂ ਸਿੱਖਿਆ ਹੋਣਾ, ਉਹ ਤੋਂ ਕਿੱਥੋਂ ਸਿੱਖਿਆ ਸੀ?
ਇਹ ਜੀ ਪਹਿਲਾਂ ਮਤਲਬ ਉੱਦਾਂ ਮੈਨੂੰ ਬਰੱਸ਼ ਨਹੀਂ ਚਲਾਉਣੇ ਆਉਂਦੇ ਸੀ, ਜਿਵੇਂ ਨੋਰਮਲ ਘਰ ਜਵਾਕ ਪੇਂਟਿੰਗ ਪੂੰਟਿੰਗ ਸਕੂਲਾਂ ਵਾਲੇ ਕਰਦੇ ਹੈਗੇ, ਉਹਨਾਂ ਕੋਲ ਸਕੈਚਾਂ ਨਾਲ ਕਰਦੇ ਨੇ, ਮੈਂ ਵੀ ਸਕੈਚ ਨਾਲ ਕਰਦਾ ਹੁੰਦਾ ਸੀਗਾ ਜੀ।
ਹੂੰ। ਹੂੰ। ਹੂੰ।
ਅਤੇ ਇਹ ਤੋਂ ਬਾਅਦ 'ਚ ਫਿਰ ਮੈਨੂੰ ਕਲਰਾਂ ਵਾਲੇ ਦੀ ਨੌਲੇਜ ਸੀ, ਕਲਰਾਂ ਵਾਲੇ।
ਹੂੰ।
ਫਿਰ ਇਹ ਤੋਂ ਬਾਅਦ 'ਚ ਕੀ ਕਹਿੰਦੇ ਨੇ, ਘਰਦਿਆਂ ਨੇ ਉੱਥੋਂ ਕਿਸੇ ਨੇ ਦੱਸਿਆ ਵੀ ਐਂ ਕਰਕੇ ITI 'ਚ ਦਾਖਲਾ ਕਰਾ ਦਿਉ, ਆਰਟ ਐਂਡ ਕਰਾਫਟ the course ਕਰਾ ਦਿਉ ਮੁੰਡੇ ਨੂੰ।
ਹੂੰ।
ਅਤੇ ਇਹ ਤੋਂ ਬਾਅਦ 'ਚ ਭਦੌੜ ITI ਸੀ, ਉੱਥੇ ਮੈਂ ਸਿੱਖਿਆ ਜੀ। ਉੱਥੇ ਮੈਨੂੰ ਬਰੱਸ਼ਾਂ ਬਾਰੇ ਪਤਾ ਲੱਗਿਆ ਵੀ ਕਿਹੜੇ ਬਰੱਸ਼ ਵਰਤਣੇ ਆ, ਕਿਹੜੇ ਕਲਰ ਵਰਤੇ ਜਾਣਗੇ, ਉੱਥੋਂ ਪਤਾ ਲੱਗਿਆ ਜੀ।
ਹੂੰ। ਹੂੰ। ITI ਚੋਂ ਵੀ ਮਦਦ ਮਿਲੀ, ਜਾਣੀ ਕਿ ਵਿਦ ਸਟੱਡੀ ਕੰਮ ਕੀਤਾ ਤੁਸੀਂ ਇਹ?
ਹਾਂਜੀ ਹਾਂਜੀ, ਸਟੱਡੀ ਕੀਤਾ ਜੀ, 2 ਸਾਲ ਦੀ ITI ਕੀਤੀ ਫਿਰ ਤੋਂ ਬਾਅਦ 'ਚ ਜੀ।
ਹੂੰ, ਆਰਟ ਦੀ।
ਹਾਂਜੀ, ਆਰਟ ਐਂਡ ਕਰਾਫਟ ਦੀ।
ਹੂੰ।
ਹਾਂਜੀ ਹਾਂਜੀ।
ਕਿੰਨੀਆਂ ਕੁ ਆਈਟਮਾਂ ਬਾਈ ਤਿਆਰ ਕਰਦੇ ਹੋ?
ਐਟਮਾਂ ਤਾਂ ਤੁਸੀਂ ਐਂ ਹਿਸਾਬ ਲਾ ਲਓ ਜੀ ਵੀ ਡਿਜ਼ਾਇਨ ਇੰਨੇ ਕੁ ਨੇ ਜੀ ਵੀ ਬਸ ਪੂਰੇ ਨਹੀਂ ਹੁੰਦੇ, ਵੀ ਮਤਲਬ 100 ਪਲੱਸ ਹੀ ਹੋਊਗਾ, ਕਿੰਨੇ ਮਰਜ਼ੀ ਦਿਮਾਗ 'ਚ ਵੀ ਬਣਾਈ ਚੱਲੋ। ਹੁਣ ਇੱਕ ਮੱਛੀ ਵਾਲੇ ਬਣਾਉਣੇ ਸੀ, ਉਹ ਹਜੇ ਤੱਕ ਨਹੀਂ ਬਣੇ, ਮੈਥੋਂ 6 ਮਹੀਨੇ ਹੋ ਗਏ ਜੀ।
ਹੂੰ। ਦਿਮਾਗ 'ਚ ਚੱਲ ਰਿਹਾ।
ਹਾਂ, ਦਿਮਾਗ 'ਚ ਚੱਲ ਰਿਹਾ ਹੈਗਾ, ਹੁਣ ਉਹ ਅਗਲੇ ਸਾਲ ਹੀ ਬਣਨਗੇ ਜੀ।
ਹੂੰ। ਆ ਮੈਂ ਵੇਖ ਰਿਹਾ ਜਿਹੜਾ ਮੋਰ ਬਣਾਇਆ, ਇਹ ਹਜੇ ਇਹਦੇ ਤੇ ਹੋਰ ਕਾਰੀਗਰੀ ਕਰਨ ਵਾਲੀ ਪਈ ਆ।
ਐਵੇਂ ਸੀਗਾ ਜੀ। ਹਾਂਜੀ ਹਾਂਜੀ। ਹਾਂ ਹਾਂ, ਬਸ ਫਿਰ ਆਹ ਫਿਰ ਸੋਹਣਾ ਲੱਗਦਾ ਜੀ, ਮੋਰ ਬਣ ਜਾਂਦਾ ਜਿਵੇਂ।
ਕਿਆ ਬਾਤ ਹੈ। ਹੂੰ। ਇਹ ਬਾਈ ਇਹ ਜ਼ਿਆਦਾਤਰ ਸ਼ਹਿਰਾਂ 'ਚ ਸੇਲ ਹੁੰਦਾ ਜਾਂ ਪਿੰਡਾਂ ਵਾਲੇ ਵੀ ਸੇਲ ਲੈ ਲੈ ਜਾਂਦੇ ਨੇ ਇਹ?
ਪਿੰਡਾਂ ਵਾਲੇ ਵੀ ਲੈ ਕੇ ਜਾਂਦੇ ਨੇ, ਪਰ ਜ਼ਿਆਦਾਤਰ ਹੀ ਸ਼ਹਿਰਾਂ ਵਾਲਿਆਂ ਨੇ ਜ਼ਿਆਦਾ ਲੈ ਕੇ ਗਏ, ਸ਼ਹਿਰ ਵਾਲੇ ਜਾਂ ਕੈਨੇਡਾ, ਆਸਟ੍ਰੇਲੀਆ ਉੱਧਰ ਵਾਹਲਾ ਉਹ ਕੀਤਾ ਸੀਗਾ। ਅਤੇ ਹੁਣ ਮੇਰੇ ਕੋਲ ਪ੍ਰੋਬਲਮ ਸੀਗੀ ਪੈਸਿਆਂ ਦੀ, ਥੋੜ੍ਹੀ ਦਿੱਕਤ ਆਈ ਸੀ ਪੈਸੇ ਹੁਣ ਆਇਆ ਸੀਗਾ, ਇੱਕੋ ਲੱਖ ਲੱਖ ਰੁਪਇਆ ਇਨਵੈਸਟ ਨਹੀਂ ਕਰ ਸਕਦੇ ਜੀ ਆਪਾਂ, ਕਿਉਂਕਿ ਇਹ ਡਰ ਹੁੰਦਾ ਵੀ ਹੈ ਨਾ ਕੱਲ੍ਹ ਨੂੰ ਕੋਈ ਲਵੇ ਨਾ ਲਵੇ।
ਹੂੰ। ਹੂੰ ਹੂੰ
ਅਤੇ ਦਿੱਕਤ ਇਹ ਸੀ ਉਹਨਾਂ ਨੂੰ ਪੈਕਿੰਗ ਵਧੀਆ ਚਾਹੀਦੀ ਸੀ। ਊਂ ਤਾਂ ਚਲੋ ਇੱਦਾਂ ਦੀ ਪੈਕਿੰਗ ਆ ਜਿਹੜੀ ਇਹ ਕੀ ਕਹਿੰਦੇ ਆਪਾਂ ਲੋਕਲ ਤਾਂ ਚੱਲ ਜਾਂਦੀ ਹੈ ਜੀ, ਅਤੇ ਇਹਦੇ ਲਈ ਸਪੈਸ਼ਲ ਡੱਬਾ ਚਾਹੀਦਾ ਸੀਗਾ ਜੀ, ਕਿਉਂਕਿ ਟਰਾਂਸਪੇਰੈਂਟ ਉਹਦੇ ਵਿੱਚ ਦੀਵੇ ਦਿਸਣ ਚਾਰੇ ਜੀ, ਅਤੇ ਆਹ ਮੋਰਾਂ ਲਈ ਸਪੈਸ਼ਲ ਅਲੱਗ ਚਾਹੀਦਾ ਸੀਗਾ ਜੀ।
ਹੂੰ ਬਿਲਕੁਲ। ਹੂੰ
ਉਹਨਾਂ ਨੇ ਫਿਰ ਪੰਜ ਤਰ੍ਹਾਂ ਦੇ ਡੱਬੇ ਕਿਹਾ ਸੀਗਾ ਅਤੇ ਉਹ ਕਹਿੰਦੇ ਵੀ 1 ਲੱਖ ਰੁਪਇਆ ਲੱਗੂਗਾ ਅਤੇ ਉਹਦੇ ਉੱਤੇ ਤੁਹਾਡਾ ਬਾਰਕੋਡ, ਮੋਹਰ, ਤੁਹਾਡਾ ਨਾਮ, ID ਸਾਰੀ ਮੈਂਸ਼ਨ ਕਰਾਂਗੇ, ਵਿਦ ਲੋਗੋ ਬਣ ਜਾਏਗਾ।
ਬਿਲਕੁਲ ਚਾਹੀਦਾ ਸੀ। ਹੂੰ, ਵਿਦ ਲੋਗੋ ਬਣ ਜਾਏਗਾ।
ਫਿਰ ਚਲੋ ਮੈਂ ਕਿਹਾ ਚਲੋ ਇਸ ਵਾਰੀ ਨਹੀਂ ਸਹੀ, ਅਗਲੀ ਵਾਰੀ ਸਹੀ।
ਉਹ 1 ਲੱਖ ਰੁਪਏ ਦੀ ਇਨਵੈਸਟਮੈਂਟ ਚਾਹੀਦੀ ਹੈ ਜੇ ਇਹਨੂੰ ਤੁਸੀਂ ਬ੍ਰਾਂਡ ਇੱਕ ਤਿਆਰ ਕਰਨਾ।
ਹਾਂਜੀ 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 ਬ੍ਰੈਂਡ ਤਿਆਰ ਕਰਨਾ। ਹੁਣ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਨਾਲ ਘੜਾ ਭਰਦਾ ਹੈ ਨਾ ਜੀ, ਇੱਕੋ ਲੱਖ ਇਹ ਚੀਜ਼ ਸੀ।
ਹੂੰ, ਬਿਲਕੁਲ, ਕਿਉਂਕਿ ਪਰਿਵਾਰ ਵੀ ਮਿਡਲ ਕਲਾਸ ਚੋਂ ਹੈ ਨਾ, ਕੋਈ ਬਾਹਲਾ ਹੈ ਨਹੀਂਗਾ।
ਹਾਂਜੀ ਹਾਂਜੀ, ਕੋਈ ਬਾਹਲੇ ਤਕੜੇ ਤਾਂ ਹੈ ਨਹੀਂ ਐਵੇਂ ਤੁਹਾਨੂੰ ਕਹੀਏ। ਚਲੋ ਡੈਡੀ ਵੀ ਜੋਬ ਕਰਦੇ ਨੇ, ਵੀ ਐਂ ਆ ਚਲੋ ਖਰਚੇ ਵੀ ਉਹੋ ਜਿਹੇ ਹੁੰਦੇ ਆ, ਤੁਹਾਨੂੰ ਪਤਾ ਹੀ।
ਜ਼ਮੀਨ ਜਾਇਦਾਦ ਹੈ?
ਨਹੀਂ, ਜ਼ਮੀਨ ਜਾਇਦਾਦ ਤਾਂ ਕੋਈ ਨਹੀਂ ਹੈਗੀ ਜੀ।
ਹੂੰ।
ਹਾਂਜੀ।
ਤੇ ਬਈ ਇਹ ਜਦੋਂ ਜਿਵੇਂ ਹੁੰਦਾ ਨਾਲ ਕੋਈ ਇਕੱਲੇ ਹੀ ਕਰਦੇ ਹੋ ਜਾਂ ਕੋਈ ਮਦਦ ਵੀ ਕਰਦਾ ਕੋਈ ਨਾਲ?
ਨਹੀਂ, ਫਾਦਰ ਸਾਹਿਬ ਵੀ ਨਾਲ ਲੱਗ ਜਾਂਦੇ ਨੇਗੇ, ਸਿਸਟਰ ਵੀ ਲੱਗ ਜਾਂਦੇ ਨੇ ਕਈ ਵਾਰੀ। ਨਹੀਂ, ਅਸੀਂ ਫਾਦਰ ਸਾਹਿਬ ਤੇ ਅਸੀਂ ਦੋਨੇ ਹੀ ਕਰਦੇ, ਡੈਡੀ ਅਤੇ ਮੈਂ ਜੀ।
ਹੂੰ, ਰਲ ਕੇ ਕਰੀ ਜਾਂਦੇ ਹੋ।
ਹਾਂਜੀ ਹਾਂਜੀ, ਅਸੀਂ 12 ਵਜੇ ਤੱਕ ਕਰੀ ਜਾਂਦੇ ਰਾਤ ਨੂੰ ਜੀ।
ਅੱਛਾ ਬਾਈ, 12-12 ਵਜੇ ਤੱਕ।
ਹਾਂ ਹਾਂ ਜੀ।
ਅੱਜ ਜਿਵੇਂ ਆ ਉਹ ਮੈਂ ਮੋਮ ਵਾਲੇ ਵੀ ਬਣਾਏ ਆ, ਤਾਂ ਤੇਲ ਵਾਲਾ, ਇਹਦੇ 'ਚ ਤਾਂ ਤੇਲ ਪਾ ਕੇ ਦੀਵਾ ਜਗਣਾ, ਉਹ ਮੋਮ ਨਾ ਉਹ ਦਿਖਾਓਗੇ?
ਹਾਂਜੀ ਹਾਂਜੀ ਹਾਂਜੀ, ਇਹ ਮੋਮ ਵਾਲੇ ਬਣਾਏ ਨੇਗੇ, ਕੀ ਕਹਿੰਦੇ ਨੇ ਇਹਦੇ ਵਿੱਚ ਨਾ, ਕੀ ਕਹਿੰਦੇ ਨੇ, ਇੱਥੇ ਸਿੱਪੀਆਂ ਪਾਈਆਂ ਹੋਈਆਂ ਨੇ, ਜਦੋਂ ਉਹ ਅੰਦਰ ਪਏ ਨੇ, ਉਹ ਵੀ ਤੁਹਾਨੂੰ ਦਿਖਾ ਦੂੰ ਪੈਕ ਕਰਿਆ ਹੋਇਆ।
ਹੂੰ।
ਅਤੇ ਇਹਦੇ ਵਿੱਚ ਇੱਥੇ ਤੱਕ ਫਿਲ ਹੋਊਗੀ, ਹਜੇ ਭਰਿਆ ਨਹੀਂ ਗਾ ਇਹ। ਜਦੋਂ ਤੁਸੀਂ ਚਲਾ ਲਓਗੇ ਤਾਂ ਇਹਦੇ ਵਿੱਚ ਆਹ ਸਿੱਪੀਆਂ ਸਾਰੀਆਂ ਸ਼ੋਅ ਹੋਣਗੀਆਂ ਜੀ, ਜਦੋਂ ਮੋਮ ਪਿਘਲ ਗਈ।
ਓਕੇ। ਜਦੋਂ ਉਦੋਂ ਦੱਸਣਗੀਆਂ।
ਹਾਂਜੀ ਹਾਂਜੀ, ਪਿਘਲ ਗਿਆ ਸਾਰੀ ਮੋਮ। ਇਹ ਮੈਨੂੰ ਲੱਗਦਾ ਅੱਧੀ ਰਾਤ ਤੱਕ ਚੱਲ ਜਾਂਦਾ ਜੀ।
ਠੀਕ ਹੈ।
8 ਵਜੇ ਲਾਇਆ, 12 ਵਜੇ ਤੱਕ ਚੱਲ ਜੂਗਾ ਆਰਾਮ ਨਾਲ ਜੀ।
ਓਕੇ, ਇਹਦੀ ਕੀਮਤ ਕੀ ਹੈ ਇਹਨਾਂ ਦੀ?
ਇਹਦੀ ਕੀਮਤ 50 ਰੁਪਏ ਜੀ।
50 ਰੁਪਏ ਦਾ ਇੱਕ ਪੀਸ ਹੈ।
ਹੂੰ।
ਜਿਵੇਂ ਆ ਮੋਰ ਪਏ ਨੇ, ਇਹਨਾਂ ਦੀ ਅਲੱਗ, ਸਾਰਿਆਂ ਦੀ ਅਲੱਗ-ਅਲੱਗ ਕੀਮਤ ਹੈ?
ਹਾਂਜੀ ਹਾਂਜੀ ਹਾਂਜੀ, ਮੋਰਾਂ ਦੀ ਸਾਰਿਆਂ ਦੀ ਅਲੱਗ ਅਲੱਗ ਨੇ ਜੀ, ਕੋਈ 100 ਦੇ ਚਾਰ।
ਇਹ ਸੈੱਟ ਦੀ ਕੀਮਤ ਹੈ?
ਹਾਂਜੀ, ਇਹ 100 ਰੁਪਏ ਦਾ ਇੱਕ ਚਾਰ ਨੇ ਜੀ।
100 ਰੁਪਏ ਦਾ, 25 ਰੁਪਏ ਦਾ ਦੀਵਾ ਪੈ ਗਿਆ ਯਾਨੀ ਕਿ।
ਹਾਂਜੀ ਹਾਂਜੀ ਹਾਂਜੀ।
ਹੂੰ। ਬਈ ਇੱਕ ਇਹ 25 ਰੁਪਏ ਦੇ ਦੀਵੇ ਨੂੰ ਬਣਾਉਣ ਵਾਸਤੇ ਇੱਕ ਇੱਕ ਦਿਨ ਲੱਗ ਜਾਂਦਾ।
ਹਾਂਜੀ ਹਾਂਜੀ, ਸਾਰਾ ਦਿਨ ਹੀ ਫੁੱਟ ਜਾਂਦਾ। ਫਿਰ ਇੱਕ ਸਾਰੇ ਦਿਨ 'ਚ ਐਂ ਵੀ ਨਹੀਂ ਕਹਿ ਸਕਦੇ ਵੀ ਆਪਾਂ ਕਲਰ ਹੋ ਜਾਊਗਾ ਸਾਰੇ ਦਿਨ 'ਚ। ਜੇ ਮੈਂ 20 ਦੀਵੇ, 20 ਸੈੱਟ ਤਿਆਰ ਕਰਤੇ ਚਾਰ ਚਾਰ ਦੇ ਜੀ, ਅਤੇ ਦੂਜੇ ਦਿਨ ਜਾ ਕੇ ਇਹਦੇ ਕਲਰ ਹੋਊਗਾ।
ਹੂੰ। ਸੁੱਕਣ ਵਾਸਤੇ ਟਾਈਮ ਚਾਹੀਦਾ।
ਹਾਂ, ਸੁੱਕਣ ਵਾਸਤੇ ਟਾਈਮ ਚਾਹੀਦਾ ਇਹਨੂੰ। ਫਿਰ ਜਦੋਂ ਜਮਾਂ ਪੱਥਰ ਵਰਗਾ ਹੋ ਜਾਂਦਾ ਇਹ, ਜਦੋਂ ਆਕੜ ਜਾਂਦਾ ਜੀ, ਫਿਰ ਹੀ ਇਹ 'ਤੇ ਰੰਗ ਹੁੰਦਾ ਜੀ।
ਹੂੰ। ਓਕੇ।
ਹਾਂਜੀ। ਅਤੇ ਨਹੀਂ ਨਹੀਂ, ਦੂਜੇ ਦਿਨ, ਫਿਰ ਦੂਜੇ ਦਿਨ ਰੰਗ 'ਤੇ ਫੁੱਟਦਾ ਸਾਰਾ ਦਿਨ ਜੀ।
ਇਹ ਨਹੀਂ ਵੀ ਨਾਲ ਦੀ ਨਾਲੇ ਰੰਗ ਕਰ ਦੋਗੇ? ਵੇਸਟ ਵੀ ਹੋ ਜਾਂਦਾ ਹੋਣਾ ਬਾਈ ਮਟੀਰੀਅਲ?
ਵੇਸਟ ਜੀ ਹੁਣ ਪਹਿਲਾਂ ਥੋੜ੍ਹਾ ਜਿਹਾ ਹੋ ਜਾਂਦਾ ਸੀ, ਪਹਿਲਾਂ ਮੈਨੂੰ ਨਹੀਂ, ਹੌਲੀ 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 ਹਿਸਾਬ ਆਉਂਦਾ ਹੁੰਦਾ, ਹੁਣ ਨਹੀਂ ਹੋਣ ਦਿੰਦਾ ਵੇਸਟ ਜੀ।
ਹੂੰ।
ਹੁਣ ਆਦਤ ਬਣ ਗਈ।
ਖਰਾਬ ਕਾਫੀ ਕੀਤੇ ਆ ਪਹਿਲਾਂ?
ਖਰਾਬ ਹਾਂਜੀ ਹੋ ਜਾਂਦੇ ਸੀ, ਵੀ ਐਂ ਸੀਗਾ ਖਰਾਬ ਉਦੋਂ ਕੋਈ ਹੋਰ ਡਿਜ਼ਾਇਨ ਬਣਾ ਦਿੰਦਾ ਸੀ, ਖਰਾਬ ਹੋ ਜਾਂਦਾ, ਚਲੋ ਕੋਈ ਡਿਜ਼ਾਇਨ ਹੀ ਬਣਾ ਲੈਂਦੇ ਇਹਦਾ।
ਹੂੰ
ਪਰ ਹੁਣ ਮਾਇੰਡ 'ਚ ਆ ਜਾਂਦਾ ਕੁਛ, ਰਾਤ ਨੂੰ ਪਿਆ ਪਿਆ ਸੋਚੀ ਜਾਂਦਾ ਵੀ ਯਾਰ ਕਿਉਂ ਨਾ ਇੱਕ ਦੀਵੇ ਦੀ ਆਹ ਚੀਜ਼ ਬਣ ਸਕਦੀ ਹੈ ਜੀ।
ਹੂੰ।
ਫਿਰ ਮੈਂ ਰਾਤ ਨੂੰ ਪਿਆ ਪਿਆ ਸੋਚ ਕੇ ਸਵੇਰੇ ਬਣਾ ਲੈਂਦਾ, ਇੱਕ ਪਹਿਲਾਂ ਤਿਆਰ ਕਰ ਦਿੰਦਾ ਮੈਂ ਘਰਦਿਆਂ ਨੂੰ।
ਡੰਮੀ ਤਿਆਰ ਕਰ ਲੈਂਦੇ ਹੋ?
ਹਾਂ ਜੀ, ਫਿਰ ਘਰਦਿਆਂ ਨੂੰ ਦਿਖਾ ਦਿੰਦਾ ਵੀ ਮੰਮੀ ਆਹ, ਡੈਡੀ ਵੀ ਆਹ ਵਧੀਆ ਬਣਿਆ। ਡੈਡੀ ਕਹਿੰਦਾ ਹਾਂ ਵੀ ਇਹ ਵਿਕੂਗਾ, ਇਹ ਬਣਾ ਲਾ। ਐਂ ਬਣਾਈ ਜਾਂਦਾ ਫਿਰ ਜੀ।
ਹੂੰ। ਘਰਦਿਆਂ ਦਾ ਯਾਨੀ ਕਿ ਪੂਰਾ ਸਹਿਯੋਗ ਮਿਲਦਾ ਨਾਲ?
ਹਾਂਜੀ ਹਾਂਜੀ, ਘਰਦਿਆਂ ਦਾ ਬਹੁਤ ਸਹਿਯੋਗ ਹੈ।
ਵਿਆਹ ਹੋ ਗਿਆ ਬਈ?
ਨਹੀਂ, ਵਿਆਹ ਨਹੀਂ ਹੋਇਆ ਜੀ ਹਜੇ।
ਠੀਕ ਹੈ, ਫਿਰ ਕੀ ਦੱਸੋਗੇ ਘਰ ਸਹੁਰਿਆਂ ਨੂੰ ਵੀ ਕੀ ਮੁੰਡਾ ਕੰਮ ਕਰਦਾ, ਆਰਟ ਦਾ ਕਰਦਾ ਜਾਂ ਜੌਬ ਕਰਦਾ?
ਨਹੀਂ, ਵਿਆਹ ਬਸ ਹਜੇ ਮੰਗਣਾ ਹੋਇਆ ਹੋਇਆ ਜੀ।
ਜੀ।
ਅਤੇ ਉਹ ਤਾਂ ਬਹੁਤ ਖੁਸ਼ ਨੇ, ਉਹ ਕਹਿੰਦੇ ਵੀ ਸਾਨੂੰ ਤਾਂ ਮਾਣ ਆ ਵੀ ਹੈ ਨਾ ਮੁੰਡਾ ਇੰਨਾ ਵਧੀਆ ਉਹ ਕਰਦਾ। ਨਹੀਂ, ਅੱਜ ਕੱਲ੍ਹ ਦੇ ਮੁੰਡੇ, ਹਾਂਜੀ, ਇਹ ਸੋਚ ਲੈਂਦੇ ਨੇ ਵੀ ਕਿੱਥੇ ਅਗਲਾ ਕਹੂਗਾ ਮੈਂ ਤੂੰ ਸਟਾਲ ਲਾਏਂਗਾ, ਐਂ ਦੁਕਾਨਾਂ 'ਤੇ ਰੇਹੜੀ ਲਾ ਕੇ ਖੜ੍ਹਨਾ ਪਊ, ਇਹ ਆ ਵੋ ਆ।
ਹੂੰ, ਮਿਹਨਤੀ ਹੈ।
ਉਹਨਾਂ ਨੇ ਨਹੀਂ ਕਦੇ ਕਿਹਾ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ।
ਹੂੰ। ਅਕਸਰ ਹੀ ਬਾਈ ਜਦੋਂ ਸਾਡੇ ਪੰਜਾਬ ਦੇ ਮੁੰਡੇ ਆ ਜਿਹੜੇ ਇਹਨਾਂ ਕੰਮਾਂ ਤੋਂ ਸ਼ਰਮ ਮੰਨਦੇ ਆ, ਤੁਹਾਨੂੰ ਨਹੀਂ ਕਦੇ ਐਂ ਲੱਗਿਆ?
ਹਾਂਜੀ। ਸ਼ਰਮ ਜੀ ਪਹਿਲਾਂ ਐਂ ਸੀਗਾ, ਪਹਿਲਾਂ ਜੀ ਜਦੋਂ ਸ਼ੁਰੂਆਤੀ 'ਚ ਸੀਗਾ ਜੀ, ਉਦੋਂ ਨਾ ਮਤਲਬ ਮੈਨੂੰ ਸ਼ੌਂਕ ਸੀਗਾ ਵਾਲ ਪੇਂਟਿੰਗਾਂ ਦਾ ਜੀ।
ਹੂੰ।
ਉਹ ਵਾਲ ਪੇਂਟਿੰਗ 'ਤੇ ਇਹ ਚੱਕਰ ਸੀਗਾ, ਮੈਨੂੰ ਐਂ ਸੀਗਾ, ਉੱਥੋਂ ਮੈਂ ਵਾਲ ਪੱਟੀ ਬਣਾਉਣੀ ਸਿੱਖੀ ਜੀ।
ਹੂੰ।
ਪਹਿਲਾਂ ਮੈਨੂੰ ਵਾਲ ਪੱਟੀ ਵੀ ਨਹੀਂ ਬਣਾਉਣੀ ਆਉਂਦੀ ਸੀ। ਪੇਂਟਿੰਗ ਤਾਂ ਚਲੋ ਮੈਂ ਬਣਾਉਣੀ ਸਿੱਖ ਗਿਆ, ਫਿਰ ਮੈਨੂੰ ਵਾਲ ਪੱਟੀ ਦਾ ਵੀ ਸੀ ਵੀ ਮੈਂ ਕਿਉਂ ਨਾ ਰੂਮ ਤਿਆਰ ਕਰ ਲਿਆ ਕਰਾਂ ਪੂਰਾ, ਵੱਡੇ ਕਲਰ ਵੀ ਦੇਖ ਲਾਂ ਵੀ ਕਿਵੇਂ ਵਿਕਦੇ ਆ, ਕਿਵੇਂ ਕਿੰਨਾ ਯੂਜ਼ ਹੋਊ ਇੱਕ ਕਮਰੇ 'ਤੇ।
ਹੂੰ। ਹੂੰ। ਹੂੰ।
ਅਤੇ ਫਿਰ ਉਹ ਮੈਂ ਪ੍ਰਵਾਸੀਆਂ ਨਾਲ ਜਾਣ ਲੱਗ ਗਿਆ, ਭਈਆਂ ਨਾਲ ਜਾਣ ਲੱਗ ਗਿਆ, ਅਤੇ ਉਦੋਂ ਸ਼ਰਮ ਆਉਂਦੀ ਹੁੰਦੀ ਸੀਗੀ ਵੀ ਪਹਿਲੇ ਦੂਜੇ ਤੀਜੇ ਦਿਨ ਜਦੋਂ ਨਾ ਜਾਇਆ ਕਰਾਂ ਹੈ ਨਾ, ਵੀ ਐਂ ਜੇ ਹੋਇਆ ਕਰ ਮਨ 'ਚ ਸਾਰੇ ਕਿਆ ਕਰਨ ਵੀ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਹੈ ਨਾ, ਹਾਂ ਵੀ ਤੂੰ ਭਈਆਂ ਨਾਲ ਕੰਮ ਕਰਨ ਜਾਂਦਾ ਯਾਰ, ਤੂੰ ਪੰਜਾਬੀ ਆਇਆ ਵਾਹ।
ਹੂੰ। ਤੂੰ ਭਈਆਂ ਨਾਲ ਕੰਮ ਕਰਦਾ ਫਿਰਦਾ।
ਅਤੇ ਮੈਨੂੰ ਇਹ ਹੁੰਦਾ ਸੀਗਾ, ਮੈਂ ਕਿਹਾ ਯਾਰ ਵੀ ਚਲੋ ਕੋਈ ਨਾ, ਥੋੜ੍ਹੇ ਥੋੜ੍ਹੇ ਨਾਲ ਘਰਦਿਆਂ ਨੂੰ ਵੀ ਹੁੰਦਾ ਸੀਗਾ, ਘਰਦਿਆਂ ਨੂੰ ਕਹਿ ਦਿਓ ਹਾਂ ਵੀ ਕੰਮ ਤਾਂ ਇੱਕ ਦਿਨ ਕਰਨਾ ਹੀ ਪੈਣਾ।
ਹੂੰ, ਵੀ ਕੰਮ ਤਾਂ ਕਰਨਾ ਹੀ ਪੈਣਾ।
ਉਦੋਂ ਮੇਰੇ ਕੋਲ ਕੋਈ ਜੋਬ ਵੀ ਨਹੀਂ ਸੀ ਅਤੇ ਆਹ ਕੰਮ ਵੀ ਨਹੀਂ ਸੀ, ਕੁਛ ਵੀ ਨਹੀਂ ਸੀਗਾ।
ਹੂੰ।
ਉਦੋਂ ਮੈਨੂੰ ਇਹ ਹੁੰਦਾ ਸੀ ਵੀ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਮੈਂ ਚਲੋ ਨਾ ਬਣ ਜੇ ਆਪਦਾ ਚਲੋ। ਫਿਰ ਇਹ ਬਾਅਦ 'ਚੋਂ ਉਹ ਤੋਂ ਵਾਲ ਪੱਟੀ ਮੈਂ ਸਿੱਖੀ ਅਤੇ ਭਈਆਂ ਨਾਲ ਜਾ ਕੇ ਮਹੀਨਾ 2 ਮਹੀਨੇ ਲਾਏ, 2-3 ਮਹੀਨੇ ਜਾਂਦਾ ਰਿਹਾ, ਸਿੱਖ ਲਈ ਵਾਲ ਪੱਟੀ।
ਹੂੰ।
ਫਿਰ ਇਹ ਬਾਅਦ 'ਚ ਮੈਂ ਇਹ ਬਣਾਉਣੇ ਸਿੱਖੇ ਜੀ, ਪੇਂਟਿੰਗ ਵਾਲਾ।
ਹੂੰ।
ਇਹ ਤੋਂ ਬਾਅਦ ਕੰਮ ਬੰਦ ਹੋ ਗਿਆ ਸੀ ਜੀ।
ਜਦੋਂ ਵਾਲਪੇਪਰ ਲੱਗਣ ਲੱਗ ਗਏ, ਪੇਂਟਿੰਗ ਖਤਮ ਹੋ ਗਈ।
ਹਾਂਜੀ ਹਾਂਜੀ। ਹਾਂ, ਪੇਂਟਿੰਗ ਖਤਮ ਹੋ ਗਈ ਅਤੇ ਪੇਂਟਿੰਗ ਵਿੱਚੋਂ ਵੀ ਉਹਨਾਂ 'ਚੋਂ ਮੈਂ 30,000 ਰੁਪਇਆ ਕਮਾਇਆ ਸੀਗਾ ਜੀ ਇੱਕ ਮਹੀਨੇ 'ਚ ਹੀ।
ਇੱਕ ਮਹੀਨੇ 'ਚ।
ਮਹੀਨੇ, ਹਾਂ ਜੀ।
ਓਕੇ, ਤੇ ਇਹਦੇ 'ਚੋਂ ਬਾਈ ਜੇ ਐਵਰੇਜ ਨਿਕਲ ਜਾਂਦੀ ਹੈ ਮਹੀਨੇ ਦੀ ਕਿੰਨੀ ਕੁ?
ਇਹਦੇ ਵਿੱਚ ਜੀ ਪਿਛਲੀ ਵਾਰੀ ਜਦੋਂ ਬਣਾਏ ਸੀ ਮੈਂ, ਉਦੋਂ ਮੈਨੂੰ 7,000 ਬਣਿਆ ਸੀਗਾ ਜੀ।
ਹੂੰ।
ਫਿਰ ਇਹ ਤੋਂ ਬਾਅਦ ਥੋੜ੍ਹੇ ਹੋਰ ਬਣਾ ਲਏ ਸੀ, 15,000 ਕਮਾ ਲਿਆ ਸੀ ਮੈਂ ਜੀ।
ਹੂੰ।
ਇਸ ਵਾਰੀ ਵਧੀਆ ਰਿਹਾ ਜੀ। ਇਸ ਵਾਰੀ ਕੀ ਕਹਿੰਦੇ ਨੇ, ਹੈਗੇ ਆ ਲੱਖ 2 ਲੱਖ ਦੀ ਸੰਭਾਵਨਾ ਜੀ।
ਸੰਭਾਵਨਾ ਹੈਗੀ ਹੈ।
ਹਾਂਜੀ ਹਾਂਜੀ।
ਚਲੋ ਬਾਕੀ ਮਿਹਨਤ ਨਾਲ ਆ, ਮੈਂ ਵੇਖ ਰਿਹਾ ਸੀ ਵੀ ਹੁਣ ਵੀ ਤੁਸੀਂ ਲੱਗੇ ਪਏ ਸੀ, ਕੁਛ ਬਾਈ ਆਏ ਸੀ ਤੁਹਾਡੇ ਤੋਂ ਸਮਾਨ ਲੈਣ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹੂੰ।
ਹੁਣ ਵੀ ਆਇਆ ਜੀ, ਬਸ ਔਡਰ ਨਹੀਂ ਪੂਰੇ ਹੋ ਰਹੇ। ਹੁਣ ਮੈਂ ਹੱਥ ਬੰਨ੍ਹਦਾ ਵੀ ਮੈਥੋਂ ਬਣਨੇ ਨਹੀਂ ਹੈਗੇ ਜੀ।
ਅੱਛਾ, ਜਵਾਬ ਦੇਣਾ ਪੈਂਦਾ।
ਹਾਂ, ਹਾਂਜੀ, ਜਵਾਬ ਦੇਣਾ ਪੈਂਦਾ। ਫਿਰ ਉਹ ਕਈ ਵਾਰੀ ਗੁੱਸੇ ਵੀ ਹੋ ਜਾਂਦਾ ਅਗਲਾ, ਉਹਨਾਂ ਨੂੰ ਕਹਿਣਾ ਵੀ ਬਾਈ ਮਿੰਨਤ ਨਾਲ ਹੀ ਆ ਵੀ ਹੈ ਨਾ, ਮੈਥੋਂ ਬਣਦੇ ਨਹੀਂ ਹੈਗੇ, ਹੁਣ ਮੈਂ ਥੱਕਿਆ ਵਾ।
ਹੂੰ। ਬਾਈ ਇਹਨੂੰ ਫਿਰ ਸੇਲ ਦਾ ਕਿਵੇਂ ਕਰਦੇ ਹੋ? ਹੁਣ ਤਾਂ ਚਲੋ ਜਾਣ ਪਛਾਣ ਹੋ ਗਈ, ਘਰਾਂ 'ਚ ਜਾ ਜਾ ਕੇ ਵੇਚਿਆ ਜਾਂ ਇਹਦੀ ਡਿਸਪਲੇ ਕਿਵੇਂ ਕਰਦੇ ਹੋ?
ਪਹਿਲਾਂ ਜੀ ਐਵੇਂ ਸੀਗਾ ਡਿਸਪਲੇ, ਜਿਵੇਂ ਕੀ ਕਹਿੰਦੇ ਨੇ, ਹੁਣ ਮੈਂ ਕਰੂਏ ਬਣਾਏ ਸੀ, ਫਸਟ ਟਾਈਮ ਮੈਂ ਕਰੂਏ ਬਣਾਏ ਸੀ ਕਰਵਾ ਚੌਥ 'ਤੇ ਜੀ।
ਹੂੰ। ਹੂੰ।
ਅਤੇ ਉਹ ਮੈਨੂੰ ਕੋਈ ਉਮੀਦ ਨਹੀਂ ਸੀ ਵੀ ਵਿਕਣਗੇ, ਅਤੇ ਉਹ ਵੀ ਕੀ ਕਹਿੰਦੇ ਨੇ ਵਧੀਆ ਸੇਲ ਹੋਏ। ਉਹ ਸਾਡੇ ਇੱਧਰ ਹੈਗੇ ਆ ਕੋਈ ਰਿਲੇਟਿਵ, ਉਹਨਾਂ ਨੇ ਮੈਨੂੰ ਆਹ ਕਲੋਨੀ ਆਪਣੇ ਘਰਾਂ ਕੋਲ, ਉੱਥੇ ਮੈਂ ਲੈ ਗਿਆ ਸੀਗਾ, 10 ਕੁ ਸੈੱਟ ਲੈ ਗਿਆ, ਦੋ ਦੋ ਦੇ ਸੈੱਟ ਹੁੰਦੇ ਨੇ ਕਰੂਆਂ ਦੇ, ਉਹ ਵੀ ਵਧੀਆ ਡਿਜ਼ਾਇਨ ਕੀਤੇ ਹੋਏ ਸੀ ਅਤੇ ਉਹ ਵੀ ਵਧੀਆ ਵਿਕ ਗਏ।
ਹੂੰ। ਹੂੰ।
ਅਤੇ ਉਹ ਘਰ ਵਾਲਿਆਂ ਨੇ ਤੁਸੀਂ ਮੈਂ 10 ਕੁ ਤਿਆਰ ਕੀਤੇ ਸੀ, ਅੱਧੂ 20 ਜਣਿਆਂ ਨੇ ਹੋਰ ਮੰਗ ਲਏ ਮੈਥੋਂ।
ਉਹਨਾਂ ਤੋਂ ਬਾਅਦ।
ਹਾਂਜੀ, ਉਹਨਾਂ ਤੋਂ ਬਾਅਦ ਹੀ ਕਹਿੰਦੇ 20 ਸਾਨੂੰ ਹੋਰ ਚਾਹੀਦੇ ਆ।
ਹੂੰ।
20 ਤੋਂ ਬਾਅਦ ਹੋਰ ਮੰਗ ਲਏ, ਕਹਿੰਦੇ ਸਾਨੂੰ 10-15 ਹੋਰ ਬਣਾ ਲਓ। ਫਿਰ ਮੈਂ 100 ਸੈੱਟ ਬਣਾ ਲਿਆ ਜੀ, ਉਹ 100 ਦਾ 100 ਲੱਗ ਗਏ।
ਹੂੰ। ਠੀਕ ਹੈ, ਯਾਨੀ ਕਿ ਉਹ ਵੇਸਟ ਨਹੀਂ ਹੋਇਆ।
ਉਹ ਕਹਿੰਦੇ ਹੋਰ ਬਣਾ ਕੇ ਦੇ। ਹਾਂ, ਫਿਰ ਮੈਂ ਹੈਰਾਨ ਰਹਿ ਗਿਆ ਵੀ ਯਾਰ ਇੰਨਾ ਜ਼ਿਆਦਾ ਪਸੰਦ ਕੀਤਾ, ਅਤੇ ਹੁਣ ਮੈਂ ਕਰੂਏ ਦਾ ਵੀ ਨੈਕਸਟ ਟਾਈਮ ਕਰੂੰਗਾ ਜੀ।
ਹੂੰ।
ਇਹਦਾ ਸ਼ੁਰੂਆਤ 'ਚ ਤਾਂ ਵੇਚਣ ਦੀ ਦਿੱਕਤ ਆਈ ਹੋਣੀ ਹੈ ਕਿਉਂਕਿ ਪਤਾ ਨਹੀਂ ਸੀ ਕਿਸੇ ਨੂੰ।
ਹਾਂ ਜੀ, ਉਦੋਂ ਕਿਸੇ ਨੂੰ ਨਹੀਂ ਪਤਾ ਸੀਗਾ, ਉਦੋਂ ਮੇਰੇ ਕੋਲ ਆਇਆ ਸੀਗਾ, ਉਦੋਂ ਮੈਂ ਪੂਰੇ ਪੂਰੇ ਸੈੱਟ ਬਣਾਏ ਸੀ। ਇਸ ਵਾਰੀ ਵੀ ਆਇਆ ਹੁਣ ਚਲੋ ਜਿਹੜੇ ਨੈੱਟ 'ਤੇ ਜਿਹਨਾਂ ਨੇ ਮੈਨੂੰ ਦੇਖਿਆ, ਜਿਵੇਂ ਤੁਹਾਡੀ ਵੀਡੀਓ ਰਾਹੀਂ ਮੈਨੂੰ ਦੇਖਣਗੇ ਹੈ ਨਾ, ਬਹੁਤ ਚਲੋ ਧੰਨਵਾਦ ਕਰਦਾ ਤੁਹਾਡਾ ਵੀ।
ਹੂੰ ਹੂੰ ਹੂੰ
ਅਤੇ ਐਵੇਂ ਪਤਾ ਲੱਗਦਾ ਉਹਨਾਂ ਨੂੰ। ਅਤੇ ਇੱਦੋਂ ਬਾਅਦ 'ਚ ਕੀ ਕਹਿੰਦੇ ਨੇ, ਹੁਣ ਪਹਿਲਾਂ ਇਹ ਚੱਕਰ ਸੀਗਾ, ਪਹਿਲਾਂ ਮੈਨੂੰ ਘਰ ਘਰ ਜਾ ਕੇ ਉਹ ਕਰਨਾ ਪੈਂਦਾ ਸੀ, ਦੱਸਣਾ ਪੈਂਦਾ ਸੀ।
ਦੱਸਣਾ ਪੈਂਦਾ ਸੀ ਮੈਂ ਕੰਮ ਕਰਦਾ।
ਜਿਵੇਂ ਹੁਣ ਮੈਂ ਦਫ਼ਤਰ 'ਚ ਵੇਚੀ ਸੀ, ਉਦੋਂ ਮੈਨੂੰ ਕੋਈ ਨਹੀਂ ਜਾਣਦਾ ਸੀਗਾ ਜੀ।
ਹੂੰ
ਉਦੋਂ ਮੇਰੇ ਕੋਲ ਵੱਧ ਵੀ ਸੈੱਟ ਤਿਆਰ ਹੋ ਗਏ ਸੀ ਅਤੇ ਫਿਰ ਮੈਂ ਘਰਾਂ 'ਚ ਜਾ ਕੇ ਮੋਟਰਸਾਈਕਲ 'ਚ, ਲਿਫਾਫੇ 'ਚ ਜਾਂ ਕਿੱਟ 'ਚ ਪਾ ਕੇ ਲੈ ਜਾਂਦਾ। ਫਿਰ ਉਹਨਾਂ ਨੂੰ ਸਸਤੇ 'ਚ ਵੀ ਵੇਚ ਕੇ ਆਇਆ ਵੀ ਚੱਲ ਮੈਨੂੰ ਚਾਰ ਪੈਸੇ ਬਣ ਜਾਣ, ਮੇਰਾ ਨਾਮ ਬਣ ਜਾਵੇ ਵੀ ਉਹ ਮੁੰਡਾ ਬਣਾਉਂਦਾ ਇਸ ਸਾਲ।
ਹੂੰ ਹੂੰ।
ਹਾਂਜੀ।
ਕਿੰਨਾ ਸਮਾਂ ਬਈ ਐ ਮੋਟਰਸਾਈਕਲ ਤੇ ਜਾ ਕੇ ਵੇਚਿਆ?
ਉਹ ਮੈਂ ਸਾਲ ਕੁ ਤਾਂ ਵੇਚੇ ਨੇ ਜੀ, ਜਦੋਂ Diwali ਦਾ ਸੀਜ਼ਨ ਆਉਂਦਾ ਉਦੋਂ ਹੀ ਤਾਂ ਕਰਦਾ।
ਇੱਕ ਸਾਲ।
ਉਹ ਵੈਸੇ ਮੈਂ ਪੋਟ ਵਗੈਰਾ ਬਣਾ ਲੈਂਦਾ ਜੀ।
ਹੂੰ। ਦਿਖਾਓਗੇ ਉਹ ਕਿਸ ਤਰੀਕੇ ਦੇ ਹੁੰਦੇ ਆ?
ਪੋਟ ਤੁਹਾਨੂੰ ਮੈਂ, ਹਾਂਜੀ, ਮੈਂ ਉੱਠ ਕੇ ਦਿਖਾ ਸਕਦਾ?
ਜੀ ਜੀ ਜ਼ਰੂਰ।
ਹਾਂਜੀ, ਮੈਂ ਲਿਆਉਣਾ ਜੀ। ਇਹਦੇ ਵਿੱਚ ਤੁਸੀਂ ਫਲਾਵਰ ਵੀ ਰੱਖ ਸਕਦੇ ਹੋ, ਆਰਟੀਫਿਸ਼ਲ ਫਲਾਵਰ, ਅਤੇ ਉੱਦਾਂ ਵੀ ਕੈਕਟਸ ਵਗੈਰਾ, ਲਿਲੀ ਫਲਾਵਰ, ਜਿਹੜੇ ਛੋਟੇ ਪੋਟ ਛੋਟੇ ਫਲਾਵਰ ਆਉਂਦੇ ਆ, ਮਤਲਬ ਇਹ ਡਾਈਨਿੰਗ ਟੇਬਲ 'ਤੇ, ਕਿਤੇ ਵੀ ਟੇਬਲ 'ਤੇ, ਕੋਈ ਵੀ ਟੇਬਲ 'ਤੇ ਰੱਖ ਸਕਦੇ ਹੋ।
ਹੂੰ, ਬਿਲਕੁਲ। ਹੂੰ ਹੂੰ। ਘਰ ਘਰ ਦੀ ਸਜਾਵਟ ਦਾ ਇਹ ਹਿੱਸਾ ਬਣ ਸਕਦਾ ਹੈਗਾ।
ਹਾਂਜੀ ਹਾਂਜੀ।
ਇਹ ਬਈ ਮੈਨੂੰ ਲੱਗਦਾ ਕੁੱਜੇ ਤੋਂ ਤਿਆਰ ਕੀਤਾ ਹੈ।
ਇਹ ਕਰੂਏ ਤੋਂ ਤਿਆਰ ਕੀਤਾ ਹੋਇਆ ਜੀ।
ਕਰੂਏ ਦਾ ਕੁੱਜਾ ਹੁੰਦਾ ਜਿਹੜਾ, ਉਹ ਉਹਦੇ ਤੋਂ ਤਿਆਰ ਕੀਤਾ ਹੈ।
ਹਾਂ ਹਾਂ।
ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਵਾਕਈ ਹੀ ਬਾਈ ਬਹੁਤ ਸੋਹਣੀ ਕਲਾਕਾਰੀ ਆ ਤੁਹਾਡੀ।
ਇੱਕ ਆਹ ਸੀਗਾ ਜੀ, ਇਹ ਹਸਕੀ ਬਣਾਇਆ ਹੋਇਆ, ਕੁੱਤੇ ਦਾ ਫੇਸ ਬਣਾਇਆ ਹੋਇਆ ਸੀ, ਡੌਗ ਦਾ ਜੀ।
ਹੂੰ, ਮੈਨੂੰ ਹਿਰਨ ਵਰਗਾ ਲੱਗਾ, ਹਸਕੀ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੇ ਕੁੱਤਿਆਂ ਦੇ ਸ਼ੌਕੀਨ ਆ ਰੱਖਣ ਦੇ, ਡੌਗ ਲਵਰ, ਉਹ ਵੀ ਆਪਣੇ ਉੱਥੇ ਲਿਜਾ ਕੇ ਰੱਖ ਸਕਦੇ ਆ।
ਹਾਂ ਹਾਂ ਹਾਂ, ਕਈ ਵਾਰੀ ਪਹਿਲਾਂ ਬਣਵਾਏ ਸੀ ਕਿਸੇ ਨੇ, ਬਣਵਾਏ ਸੀ ਕਿਸੇ ਨੇ, ਉਹਦੇ ਲਈ ਰੱਖੇ ਪਏ ਸੀ ਥੋੜ੍ਹੇ ਜਿਹੇ, ਇੱਕ ਦੋ ਬਚ ਗਏ ਸੀ।
ਹਾਂ। ਇਹ ਬਾਈ ਇਹ ਇੱਕ ਮਿੰਨੀ ਗਮਲਾ ਵੀ ਇੱਕ ਕਹਿ ਸਕਦਾ ਆਮ, ਜੇ ਉਵੇਂ ਸ਼ੋਅ ਵਾਸਤੇ ਨਹੀਂ ਰੱਖਣਾ ਤੇ ਇੱਕ ਛੋਟੇ ਬੂਟੀ ਵਗੈਰਾ ਵੀ ਲਾ ਕੇ ਰੱਖ ਸਕਦੇ ਹੋ।
ਹਾਂਜੀ ਹਾਂਜੀ, ਛੋਟੇ ਬੂਟੇ ਹੀ ਜ਼ਿਆਦਾਤਰ ਜਾਂ ਆਰਟੀਫਿਸ਼ਲ ਲਾ ਲੈਂਦੇ ਨੇ ਜ਼ਿਆਦਾਤਰ।
ਆਰਟੀਫਿਸ਼ਲ ਲੱਗ ਜਾਂਦੇ ਨੇ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇਦਾਂ ਦੇ ਪੋਟ 'ਚ ਕਿੰਨਾ ਕੁਝ ਹੋਰ ਤਿਆਰ ਕੀਤਾ ਹੋਇਆ ਬਾਈ?
ਇੱਦਾਂ ਦੇ ਬਾਅਦ ਮੂਰਤੀਆਂ ਵਗੈਰਾ ਵੀ ਤਿਆਰ ਕੀਤੀਆਂ ਸੀ, ਉਹ ਵੀ ਸਾਰੀਆਂ ਸੇਲ ਹੋ ਗਈਆਂ ਸੀਗੀਆਂ ਜੀ। ਹੁਣ ਫਿਲਹਾਲ ਮੇਰੇ ਹਜੇ ਦੀਵਿਆਂ ਦਾ ਜ਼ਿਆਦਾ ਸੀ ਕੰਮ, ਉਸ ਕਰਕੇ ਮੈਂ ਤਾਂ ਤਿਆਰ ਨਹੀਂ ਹੋਏ।
ਹੂੰ
ਉਹ ਵੀ ਤੁਹਾਨੂੰ ਨੈਕਸਟ ਟਾਈਮ ਦਿਖਾਊਂਗਾ ਜੀ ਹੋਰ ਤਿਆਰ ਕਰਕੇ, ਫਿਰ ਤੁਹਾਨੂੰ ਫੋਨ ਕਰਾਂਗੇ, ਜ਼ਰੂਰ ਦੱਸਾਂਗੇ।
ਹੂੰ। ਜੀ ਬਿਲਕੁਲ।
ਹਾਂਜੀ ਹਾਂਜੀ।
ਬਈ ਹੁਣ ਜਿਹੜਾ ਤੁਸੀਂ ਜੋ ਵੀ ਸਮਾਨ ਇਹ ਕੀਤਾ ਹੋਇਆ, ਇਹ ਔਨ the order ਕੀਤਾ ਹੋਇਆ ਜਾਂ ਤੁਸੀਂ ਐਕਸਟਰਾ ਵੀ ਬਣਾ ਕੇ ਰੱਖਿਆ?
ਐਕਸਟਰਾ ਵੀ ਬਣਾ ਕੇ ਰੱਖਿਆ ਹੋਇਆ ਸੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਅਤੇ ਆਹ ਔਡਰ ਵਾਲੇ ਨੇ ਸਾਰੇ ਹੀ ਮੂਰਤਾਂ।
ਜਿਹੜੇ ਮੋਰ ਵਗੈਰਾ ਨੇ ਜਾਂ ਉਹ ਮੋਮ ਵਾਲੀ ਆ, ਇਹ ਆਰਡਰ ਤੇ ਆ।
ਹਾਂਜੀ ਹਾਂਜੀ, ਇਹ ਔਡਰ 'ਤੇ।
ਆ ਵੀ ਦਿਖਾ ਦਿਓ ਪੀਸ ਜਿਹੜੇ ਆ ਤੁਹਾਡੇ ਦੂਜੇ ਆ, ਕੁੱਜੇ ਬਣੇ ਹੋਏ ਆ, ਬਕਤ ਬਣੀ ਹੋਈ ਆ।
ਆਹ ਬਕਤ ਬਣਾਈ ਹੋਈ ਹੈ ਜੀ, ਇਹ ਕੁੱਜੇ ਬਣਾਏ ਹੋਏ ਆ, ਇਹਦੇ ਵਿੱਚੋਂ ਵੈਸੇ ਕੈਂਡਲ ਰੱਖੇ ਹੋਏ।
ਇਹ ਇਹਨਾਂ ਨੂੰ ਤਾਂ ਬਈ ਹੋਰ ਵੀ ਸਾਂਭ ਕੇ ਰੱਖਣਾ ਪੈਂਦਾ ਨਾ, ਕਿਉਂਕਿ ਇਹ ਟੁੱਟਣ ਦੀ ਸੰਭਾਵਨਾ ਵੀ ਹੈ ਇਹਨਾਂ ਦੀ।
ਹਾਂਜੀ ਹਾਂਜੀ, ਇਹੀ ਦਿੱਕਤ ਸੀਗੀ ਵੀ ਜੇ ਇਹਦੇ ਵਿੱਚ ਡੱਬੇ ਹੁੰਦੇ ਤਾਂ ਆਪਾਂ ਬਾਹਰ ਵੀ ਹੋਰ ਕਿਤੇ ਭੇਜ ਸਕਦਾ ਸੀ ਮੈਂ, ਇਹੀ ਦਿੱਕਤ ਆਈ ਸੀ ਮੈਨੂੰ।
ਇਸ ਕਰਕੇ ਇਹਨੂੰ ਬਾਹਰ ਨਹੀਂ ਐਕਸਪੋਰਟ ਕਰ ਸਕਦੇ।
ਨਹੀਂ ਭੇਜ ਸਕਿਆ, ਇਸ ਕਰਕੇ ਬਾਹਰ ਨਹੀਂ ਭੇਜ ਸਕਿਆ ਜੀ।
ਹੂੰ।
ਹੂੰ।
ਬਾਹਰੋਂ ਮੰਗ ਤਾਂ ਹੁੰਦੀ ਆ ਵੀ ਸਾਨੂੰ ਭੇਜ ਦਿਓ।
ਬਾਹਰੋਂ ਤਾਂ ਵੀਰੇ ਇੰਨੀ ਕੁ ਜ਼ਿਆਦਾ ਮੰਗ ਸੀਗੀ ਬਸ ਵੀ ਕੀ ਕਹਿੰਦੇ ਨੇ, ਮੈਨੂੰ ਜਵਾਬ ਹੀ ਦੇਣਾ ਪਿਆ। ਉਹ ਵੀ ਤੁਸੀਂ ਐਂ ਹਿਸਾਬ ਲਾਓ 3-2.5 ਲੱਖ ਦੇ ਔਡਰ ਸੀ ਜਿਹੜੇ ਮੈਂ ਕੈਂਸਲ ਕੀਤੇ ਜੀ।
3-2.5 ਲੱਖ ਦੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਪੈਕਿੰਗ ਨਹੀਂ ਹੋ ਸਕੀ।
ਹਾਂਜੀ, ਮੇਰੇ ਕੋਲ ਡੱਬੇ ਨਹੀਂ ਹੈਗੇ ਸੀ। ਹਾਂਜੀ, ਅਤੇ ਬਸ ਉੱਥੇ ਮੈਂ ਸਿਰਫ 20-30 ਹਜ਼ਾਰ ਦਾ ਮਾਲ ਹੀ ਭੇਜਿਆ ਗਾ, ਉਹ ਵੀ ਬਰੈਂਪਟਨ 'ਚ ਹੀ, ਉਹ ਵੀ ਸਿੰਪਲ ਦੀਵੇ ਭੇਜੇ ਸੀ।
ਸਿੰਪਲ ਭੇਜੇ ਸੀਗੇ।
ਹਾਂ, ਉਹ ਵਗ ਜਾਂਦੇ ਨੇ ਜਿਹੜੇ ਐਵੇਂ ਗਰਦਨਾਂ ਗੁਰਦਨਾਂ ਵੈਸੇ ਟੁੱਟ ਜਾਂਦੀਆਂ ਨੇ, ਕਿਉਂਕਿ ਬਹੁਤ ਨਾਜ਼ੁਕ ਜਿਹੀਆਂ ਹੁੰਦੀਆਂ ਨੇ।
ਹੂੰ। ਬਿਲਕੁਲ।
ਹਾਂਜੀ।
ਇਹਨਾਂ ਦੇ ਲਈ ਤਾਂ ਬਹੁਤ ਸੇਫਟੀ ਰੱਖਣੀ ਪੈਣੀ ਆ ਡੱਬੇ ਦੇ ਵਿੱਚ ਇਸ ਤਰੀਕੇ ਨਾਲ ਕਿ ਹਿੱਲਣ ਵੀ ਨਾ, ਵੱਜਣ ਨਾ ਕਿਤੇ।
ਹਾਂਜੀ। ਹਾਂਜੀ ਹਾਂਜੀ, ਹਿੱਲਣ ਵੀ ਨਾ। ਹਾਂ, ਅਤੇ ਉਨਾ ਕੁ ਸਾਈਜ਼ ਹੋਵੇ ਡੱਬੇ ਦਾ ਜੀ, ਇਹ ਦਿੱਕਤ ਸੀਗੀ।
ਹੂੰ। ਇਹਦੀ ਮਾਰਕੀਟ ਵਾਸਤੇ ਤੁਹਾਨੂੰ ਪੈਸੇ ਦੀ ਜ਼ਰੂਰਤ ਸੀਗੀ।
ਹਾਂਜੀ ਹਾਂਜੀ ਹਾਂਜੀ।
ਹੂੰ। ਤਕਰੀਬਨ 3 ਸਾਲ ਹੋ ਗਏ। ਅੱਗੇ ਬਾਈ ਕੀ ਸੋਚਿਆ ਫਿਰ ਇਸ ਬਿਜ਼ਨਸ ਨੂੰ ਹੋਰ ਵੱਡਾ ਕਰਨਾ?
ਹਾਂਜੀ, ਹੁਣ ਮੈਂ ਆਪਦਾ ਮਤਲਬ ਅਕਾਊਂਟ ਵੀ ਓਪਨ ਕਰਾਇਆ ਅਤੇ ਫਰਮ ਬਣਾਈ ਹੈਗੀ, ਸੰਦੀਪ ਆਰਟ ਐਂਡ ਕਰਾਫਟ ਨਾਮ 'ਤੇ ਕੰਪਨੀ।
ਹੂੰ।
ਆਪਦੀ ਕੋਸ਼ਿਸ਼ ਕਰ ਰਿਹਾ ਆਉਣ ਵਾਲਾ ਭਵਿੱਖ 'ਚ ਵੀ ਵਧੀਆ ਹੀ ਹੋਊਗਾ ਅੱਗੇ ਸਕੋਪ, ਪਰਮਾਤਮਾ ਕਰੇ ਚਲੋ, ਹੈ ਨਾ ਜੀ।
ਹੂੰ।
ਕੇਰਾਂ ਆਪਦੇ ਵੱਲੋਂ ਕੋਸ਼ਿਸ਼ ਕਰ ਰਿਹਾ ਮੈਂ ਜੀ।
ਬਿਲਕੁਲ। ਹੂੰ। ਕਦੇ ਯਾਰਾਂ ਦੋਸਤਾਂ ਨੇ ਨਿਰਾਸ਼ ਤਾਂ ਨਹੀਂ ਕੀਤਾ?
ਨਾ, ਯਾਰ ਦੋਸਤ ਤਾਂ ਹੁਣ ਬਹੁਤ ਕੁਛ ਕਹਿੰਦਾ, ਕਹਿੰਦਾ ਬਹੁਤ ਅੱਗੇ ਜਾਏਗਾ ਅੱਗੇ ਤਾਂ ਹੱਸਣ ਲੱਗ ਜਾਂਦੇ ਸੀ।
ਕਿ ਹੁਣ ਐਪਰੀਸ਼ੀਏਟ ਕਰਦੇ ਆ?
ਹਾਂਜੀ ਹਾਂਜੀ।
ਹੂੰ।
ਅੱਗੇ ਕੀ ਕਹਿੰਦੇ, ਕਹਿ ਦਿੰਦੇ ਸੀ ਵੀ ਚੱਲ ਇਹ ਤੂੰ ਕੀ ਕਰੀ ਜਾਂਦਾ, ਹੁਣ ਨਹੀਂ, ਹੁਣ ਤਾਂ ਵੀ ਵਧੀਆ ਸਪੋਰਟ ਕਰਦੇ, ਮੇਰੇ ਨਾਲ ਵੀ ਬਹਿੰਦੇ ਆ ਸਟੋਲ 'ਤੇ ਜਾ ਕੇ ਕਈ ਵਾਰੀ ਜਦੋਂ।
ਇਹ ਚੀਜ਼ਾਂ ਦੇ ਨਾ ਬਹੁਤ ਫਾਇਦੇ ਆ। ਇੱਕ ਤਾਂ ਤੁਸੀਂ ਜਿਹੜਾ ਪੰਜਾਬ 'ਚ ਅੱਜ ਕੱਲ੍ਹ ਨਸ਼ੇ ਦਾ ਦੌਰ ਹੈ, ਇੱਦਾਂ ਕਿੱਦਾਂ ਦਾ ਕੁਛ ਹੋਈ ਜਾਂਦਾ ਹਨਾ, ਉਹ ਚੀਜ਼ ਤੋਂ ਵੀ ਬਚੇ ਹੋ ਤੁਸੀਂ, ਕੰਮ ਵੀ ਲੱਗੇ ਹੋ, ਨਾਲੇ ਬਿਜ਼ਨਸ ਕਰ ਰਹੇ ਹੋ, ਨਾਲੇ ਆਪਣੀ ਸੋਚ 'ਚ ਵਾਧਾ ਕਰ ਰਹੇ ਹੋ, ਸਿੱਖਣ ਨੂੰ ਬੜਾ ਕੁਝ ਹੋਰ ਨਵੀਆਂ ਨਵੀਆਂ ਚੀਜ਼ਾਂ ਮਿਲ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਹੁਣ ਵੀ ਅੱਗੇ ਤੁਹਾਨੂੰ ਇੱਕ ਰਸ਼ੀਅਨ ਪੇਂਟਿੰਗ ਆਉਂਦੀਆਂ ਨੇ, ਉਹ ਵੀ ਮੈਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਵਾਲ ਪੱਟੀ ਨਾਲ ਬਣਾਉਂਗਾ, ਉਹ ਵੀ ਤੁਹਾਨੂੰ ਨੈਕਸਟ ਟਾਈਮ ਸਾਰਾ ਕੁਛ ਦਿਖਾਊਂਗਾ ਜੀ ਮੈਂ।
ਹੂੰ। ਜੀ ਜ਼ਰੂਰ।
ਹਾਂਜੀ ਹਾਂਜੀ।
ਉਹਦੇ ਤੇ ਵੀ ਵਰਕ ਹਜੇ ਚੱਲ ਰਿਹਾ।
ਹਾਂਜੀ, ਉਹ ਹਾਲੇ ਮੈਂ ਦੀਵਿਆਂ ਦਾ ਕੇਰਾਂ ਹੁਣ ਸਟੋਕ ਕਰਦਾ ਪੂਰਾ, ਮੈਥੋਂ ਇਹੀ ਨਹੀਂ ਪੂਰੇ ਹੁੰਦੇ।
ਹੂੰ।
ਹਾਂਜੀ।
ਸੰਦੀਪ ਬਾਈ, ਬਹੁਤ ਬਹੁਤ ਧੰਨਵਾਦ ਕਿਉਂਕਿ ਤੁਹਾਡਾ ਵਿਚਾਲੋਂ ਕੰਮ ਛਡਾ ਕੇ ਗੱਲਬਾਤ ਕੀਤੀ ਹੈ।
ਹਾਂ, ਨਹੀਂ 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 ਨਹੀਂ, ਹਾਂਜੀ ਹਾਂਜੀ।
ਤੇ ਸੋ ਮੈਂ ਕਹਾਂਗਾ ਕਿ ਬਾਈ ਦੇ ਨਾਲ ਤੁਸੀਂ ਮਿਲ ਸਕਦੇ ਹੋ, ਇੱਦਾਂ ਦਾ ਕੁਝ ਬਣਵਾਉਣਾ ਚਾਹੁੰਦੇ ਆ, Diwali ਦੇ ਦਿਨ ਆ, ਜੇ ਕੁਝ ਖਰੀਦਣਾ ਚਾਹੁੰਦੇ ਆ ਤਾਂ ਵੀ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਸੰਦੀਪ ਆਰਟ ਐਂਡ ਕਰਾਫਟ ਦੇ ਨਾਂ ਤੇ ਤੁਹਾਡੀ ਇੰਸਟਾ ਆਈਡੀ ਵੀ ਹੈ, ਉਸ 'ਤੇ ਵੀ ਤੁਸੀਂ ਜਾ ਸਕਦੇ ਹੋ ਤੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਨੰਬਰ ਵੀ ਮਿਲ ਜਾਵੇਗਾ, ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਜ਼ਰੂਰਤ ਹੈ ਸਾਡੇ ਯੂਥ ਨੂੰ ਸਹਾਰਾ ਲਾਉਣ ਦੀ, ਕਿਉਂਕਿ ਬਾਹਰ ਦੀ ਹੋੜ ਲੱਗੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਹਰ ਤੀਜਾ ਜਾਂ ਚੌਥਾ ਬੰਦਾ ਇਹ ਕਹਿੰਦਾ ਕਿ ਮੈਂ ਬਾਹਰ ਚਲਾ ਜਾਵਾਂ, ਪਰ ਪੰਜਾਬ ਦੇ ਕੁਝ ਅਜਿਹੇ ਨੌਜਵਾਨ ਨੇ ਜਿਹੜੇ ਪੰਜਾਬ 'ਚ ਰਹਿ ਕੇ ਹੀ ਪੰਜਾਬ ਨੂੰ ਪ੍ਰਫੁੱਲਤ ਵੇਖਣਾ ਚਾਹੁੰਦੇ ਆ ਤੇ ਅਜਿਹੇ ਨੌਜਵਾਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਜੁੜੇ ਰਹੋ Safar Television ਦੇ ਨਾਲ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।